ਲੈਮਨਾਈਟਿਸ ਦਾ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਕੇਸ ਹੋਵੇ ਬਾਈ, ਸਾਨੂੰ ਦਿਓ, ਅਸੀਂ ਹੱਲ ਕਰਕੇ ਦੇਵਾਂਗੇ।
ਹਾਂਜੀ।
ਜੇ ਸਾਡੇ ਤੋਂ ਹੱਲ ਨਾ ਹੋਇਆ, ਅਸੀਂ ਫਾਰਮਰ ਦੇ ਪੈਸੇ ਪੁੱਠੇ ਮੋੜਾਂਗੇ ਬਾਈ।
ਹਾਂਜੀ।
ਇਹ ਮੈਂ ਗੱਲ ਵੀਡੀਓ ਦੇ ਵਿੱਚ ਕਹਿ ਰਿਹਾ ਬਾਈ।
ਆ ਵੀਡੀਓ 'ਚ ਬਾਈ ਗੱਲ ਕਹੀ ਆ ਲੈਮੇਨਾਈਟਸ ਦੀ, ਜੇ ਤੁਹਾਡੀ ਪ੍ਰੋਬਲਮ ਨਹੀਂ ਹੱਲ ਹੁੰਦੀ, ਬਾਈ ਕਹਿੰਦੇ ਜਿੰਨੇ ਪ੍ਰੋਡਕਟ ਤੁਸੀਂ ਪੈਸੇ ਲਾਓਗੇ ਪੈਸੇ ਤੁਹਾਡੇ ਵਾਪਸ ਨੇ।
ਹਾਂ,
ਵੀ ਆਪਾਂ ਨੂੰ ਤਕਰੀਬਨ 1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ ਬਾਈ।
ਹਾਂਜੀ ਹਾਂਜੀ, ਐ ਹੋ ਜਾਂਦਾ ਨਾ ਬਾਈ, ਹੁਣ ਜਿਵੇਂ ਮੰਨ ਲਓ ਵੀ ਆਪਾਂ ਮਹਿੰਗੀ ਫੀਸ ਆ ਜੀ, ਫੀਸ ਹੁਣ ਸਾਰਿਆਂ ਦੀ ਮਹਿੰਗੀ ਹੈ ਜੀ।
ਮਹਿੰਗੀ ਹੈ ਵੀਰੇ। ਹਾਂਜੀ।
ਹਾਂ, ਜੇ ਇਹਨਾਂ ਨੂੰ ਨਿਊਟ੍ਰੀਸ਼ਨ ਪੂਰਾ ਮਿਲੂਗਾ ਜੀ ਬੱਚਿਆਂ ਨੂੰ, ਫੇਰ ਹੀ ਫਾਇਦਾ ਜੀ ਉਸ ਚੀਜ਼ ਦਾ।
ਹੂੰ ਹੂੰ
ਜਿਹੜਾ ਸਾਡੇ ਰੱਬ ਵੱਲੋਂ ਸਾਨੂੰ ਤੋਹਫਾ ਮਿਲਿਆ ਬਿਗ ਕੋਲਡ ਦੇ ਰੂਪ ਚ।
ਠੀਕ ਹੈ ਬਾਈ।
ਸੋ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਚੰਗੇ ਸਾਰੇ ਭਰਾਵਾਂ ਤੱਕ ਪਹੁੰਚਾਈਏ।
ਜੀ ਜੀ
ਠੀਕ ਹੈ, ਉਹ ਸਾਡੀ ਕੰਪਨੀ ਲਈ ਇੱਕ ਛੋਟੀ ਕੋਸ਼ਿਸ਼ ਹੈ ਕਿ ਸਾਡੇ ਰੇਟ ਬੜੇ ਵਾਜਬ ਜਿਹੇ ਨੇ ਜੀ। ਠੀਕ ਹੈ ਜੀ, ਬੱਚਾ ਕਿਉਂਕਿ ਦੇਖੋ ਜੇ ਪੇਟ ਦੇ ਵਿੱਚ ਹੈ ਤਾਂ ਵੀ ਉਹਨੂੰ ਗਰੋਥ ਚਾਹੀਦੀ ਪ੍ਰੋਪਰ ਜੀ।
ਜੈ ਜੀ। ਹੂੰ ਹੂੰ ਬਿਲਕੁਲ ਜੀ।
ਜਦੋਂ ਬੱਚੇ ਨੇ ਜਨਮ ਲੈ ਲਿਆ ਜੀ, ਉਹਨੂੰ ਮਾਂ ਦੇ ਦੁੱਧ ਤੋਂ ਜਿਹੜੇ ਨਿਊਟ੍ਰੀਸ਼ਨ ਮਿਲਨੇ ਆ 2-3 ਮਹੀਨੇ ਤੱਕ, ਠੀਕ ਹੈ ਜੀ, ਉਹ ਚੰਗੇ ਜੇ ਮਾਂ ਦੀ ਫੀਡ ਦਾਣਾ ਹੋਏਗਾ ਤਾਂ ਹੀ ਮਿਲਣਗੇ ਬਾਈ।
ਹਾਂ ਜੀ। ਹੂੰ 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 ਠੀਕ।
ਜਿਹੜੀ ਇਹਦੀ ਡੋਜ਼ ਹੈ ਉਹ 3 ਮਹੀਨੇ ਦੇ 1 ਚਮਚ ਹੈ ਜੀ, 6 ਮਹੀਨਿਆਂ ਤੇ 2 ਚਮਚ ਹੈ ਬਾਈ, 9 ਮਹੀਨਿਆਂ ਤੇ 3 ਚਮਚ, ਤੇ ਸਾਲ ਤੋਂ ਬਾਅਦ ਬਈ 2 ਚਮਚ ਸਵੇਰੇ ਤੇ 2 ਚਮਚ ਸ਼ਾਮ ਨੂੰ।
ਅੱਛਾ ਜੀ। ਜੀ। ਠੀਕ ਹੈ ਜੀ। ਅੱਛਾ ਜੀ, ਆਪਾਂ ਦਾਣੇ 'ਚ ਵੀ ਮਿਕਸ ਕਰ ਸਕਦੇ?
ਦਾਣੇ 'ਚ ਪਾ ਕੇ ਮਿਕਸ ਕਰ ਦੋ, ਇਹਦਾ ਟੇਸਟ ਬਹੁਤ ਵਧੀਆ ਇਹਦਾ ਸਭ ਤੋਂ।
ਵਧੀਆ ਸਾਈਜ਼ ਬਣਾਇਆ ਸੀ ਇਹਨਾਂ ਨੇ ਜੀ।
ਹਾਂ,
ਅੱਛਾ ਅੱਛਾ ਜੀ।
ਤੇ ਮੰਨ ਲਓ ਹੀਟ ਵੀ ਇਹ ਤਿੰਨਾਂ ਨੇ ਇਕੱਠੀਆਂ ਨਹੀਂ ਕੱਢੀ ਹੈ ਜੀ,
ਅੱਛਾ, ਇਕੱਠਿਆਂ ਨੂੰ ਪ੍ਰੋਡਕਟ ਸ਼ੁਰੂ ਕੀਤਾ।
ਇਕੱਠੀਆਂ ਨੂੰ
ਇਕੱਠੀਆਂ ਪ੍ਰੋਡਕਟ।
ਇਕੱਠੀਆਂ,
ਪ੍ਰੋਡਕਟ ਸ਼ੁਰੂ ਕੀਤਾ ਸੀਗਾ ਜੀ।
ਹਾਂ
ਠੀਕ ਠੀਕ ਹੈ ਜੀ। ਤੇ ਇਹ ਜੇ ਕਿਸੇ ਨੇ ਕੋਰੀਅਰ ਕਰਾਉਣੇ ਹੋਣ ਜਾਂ ਕਿਵੇਂ?
ਬਾਈ, ਆਲ ਓਵਰ ਇੰਡੀਆ ਜੋ ਡਿਲੀਵਰੀ ਆਪਣੀ ਫ੍ਰੀ ਹੈ। ਕੰਨਾਂ ਤੋਂ ਲੈ ਕੇ ਤੇ ਖੁਰਾਂ ਤੱਕ ਜਿੱਥੇ ਮਰਜ਼ੀ ਜਿੰਨਾ ਮਰਜ਼ੀ ਦਰਦ ਹੈ ਜੀ, ਚਾਹੇ ਕੋਲਿਕ ਪੇਨ ਦਾ ਹੈ, ਚਾਹੇ ਕਿਸੇ ਜ਼ਖਮ ਦਾ ਹੈ ਬਾਈ, ਠੀਕ ਹੈ, ਜਾਂ ਮਤਲਬ ਕਿਸੇ ਤਰ੍ਹਾਂ ਕੋਈ ਗੁੰਮ ਪੇਨ ਹੈ ਮਸਲ ਦੇ ਵਿੱਚ ਬਾਈ, ਜਿਹੜੀ ਆਪਾਂ ਨੂੰ ਦਿਖਦੀ ਨਹੀਂ ਕਿ ਵੀ ਇੱਥੇ ਦਰਦ ਹੈ ਇਹਦੇ।
ਹਾਂਜੀ ਹਾਂਜੀ। ਹੂੰ ਹੂੰ ਹਾਂਜੀ।
ਇੱਕ ਗੋਲੀ ਦੇਣੀ ਹੈ ਬਾਈ ਰੋਜ਼ ਦੀ, ਅੱਧੇ ਘੰਟੇ ਵਿੱਚ ਰਿਜ਼ਲਟ ਹੈ ਬਾਈ ਇਹਦਾ। ਇਹ ਇਲੈਕਟ੍ਰੋਲਾਈਟਸ ਆ ਗਏ ਬਾਈ, ਇਲੈਕਟ੍ਰੋਲਾਈਟਸ ਆ ਗਏ ਬਾਈ।
ਅੱਛਾ, ਇਲੈਕਟ੍ਰੋਲਾਈਟਸ ਨੇ ਇਹ।
ਇਹਨਾਂ ਦਿਨਾਂ 'ਚ ਆ ਕੇ ਕੀ ਹੁੰਦਾ ਕਿ ਹੁਣ ਜਿਵੇਂ ਤੁਹਾਨੂੰ ਪਤਾ ਡੀਹਾਈਡਰੇਸ਼ਨ ਦੇ ਕੇਸ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੇ ਕਿਉਂਕਿ ਗਰਮੀ ਆ ਗਈ ਬਾਈ।
ਹੂੰ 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 ਹੂੰ
ਠੀਕ ਹੈ ਜੀ, ਤੇ ਇਹਦੇ 'ਚ 9-10 ਤਰ੍ਹਾਂ ਦੇ ਨਮਕ ਹੈ ਬਾਈ, ਜ਼ਿੰਕ ਹੈ, ਹੋਰ ਕਾਫੀ ਚੀਜ਼ਾਂ ਪਾਈਆਂ ਬਾਈ, ਇਲੈਕਟ੍ਰੋਲਾਈਟਸ ਨੇ।
ਅੱਛਾ ਜੀ।
ਇਹਨੂੰ ਕਰਨਾ ਕੀ ਹੈ, ਬਸ ਇਹਦੇ ਵਿੱਚ ਵਿਚਾਲੇ ਸੁਰਾਖ ਹੈ ਜੀ, ਰੱਸਾ ਪਾ ਕੇ ਤੇ ਆਲੇ ਦੁਆਲੇ ਬੰਨ੍ਹ ਦਿਓ ਜੀ, ਇਹਨੂੰ ਚੱਟਣਗੇ ਤੇ ਬੋਡੀ 'ਚ ਪਿਆਸ ਦਾ ਲੈਵਲ ਵਧੇਗਾ ਤੇ ਪਾਣੀ ਜ਼ਿਆਦਾ ਪੀਣਗੇ ਬਾਈ।
ਹਾਂ ਹਾਂ ਹਾਂ। ਇਹਨੂੰ ਕਿਤੇ ਕੰਨ ਦੇਣਾ। ਹਾਂ
ਇਹਨਾਂ ਦਿਨਾਂ 'ਚ ਤੂੜੀ ਤਾੜੀ ਨਵੀਂ ਆ ਜਾਏਗੀ, ਗੈਸ ਤੇਜ਼ਾਬ ਦੀ ਦਿੱਕਤਾਂ ਬਹੁਤ ਬਣ ਜਾਣੀਆਂ ਬਾਈ।
ਹਾਂ, ਚੇਂਜ।
ਗੈਸ ਤੇਜ਼ਾਬ ਤੋਂ ਸ਼ੁਰੂ ਹੁੰਦੀ ਜਿਹੜੀ ਬੰਨ ਦੀ ਸਮੱਸਿਆ ਹੈ ਜੇ। ਆਹ ਮੈਂ ਔਨ ਰਿਕਾਰਡ ਫਿਰ ਕਹਿ ਰਿਹਾ ਕਿ ਇਹੋ ਜਿਹਾ ਪ੍ਰੋਡਕਟ ਫੀਲਡ 'ਚ ਕਿਸੇ ਕੰਪਨੀ ਦਾ ਨਹੀਂ ਆਇਆ ਹੈਗਾ।
ਠੀਕ ਹੈ ਬਾਈ।
ਇਹ ਸਪੈਸ਼ਲੀ ਇਨੋ ਹੈ, ਤੁਸੀਂ ਇਹਨੂੰ ਹੁਣੇ ਆਪਾਂ ਥੋੜੀ ਦੇਰ ਬਾਅਦ ਟਰਾਈ ਕਰਕੇ ਵੀ ਦਿਖਾਵਾਂਗੇ ਤੁਹਾਨੂੰ। ਨੁਕਰਿਆਂ ਵਾਸਤੇ ਬੈਠਾ ਜਿਹੜੇ ਨੁਕਰੇ ਮਤਲਬ ਪੀਲਾ ਪਾਣੀ ਛੱਡਦੇ ਬਾਈ, ਲਾ ਕੇ 10 ਤੋਂ 15 ਮਿੰਟ ਛੱਡ ਦੇਣਾ ਬਾਈ, ਨਾਲ ਨਾਲ ਨਹੀਂ ਨਵਾਉਣਾਗਾ, ਲਾ ਕੇ 15 ਮਿੰਟ ਛੱਡ ਦਿਓ, ਉਸ ਤੋਂ ਬਾਅਦ ਕੋਸੇ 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 ਪਾਣੀ ਨਾਲ ਨਵਾਓ ਬਾਈ, ਪੀਲਾਪਨ 2 ਤੋਂ 3 ਵਾਰ ਨਵਾਉਣ 'ਚ ਬਿਲਕੁਲ ਸਾਫ਼ ਹੋ ਜਾਏਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਫਰਜ਼ ਇਹ ਬਣਦਾ ਹੈ ਕਿ ਉਸ ਬਾਈ ਦਾ ਮਸਲਾ ਹੱਲ ਕੀਤਾ ਜਾਵੇ, ਭਾਵੇਂ ਪੱਲੋਂ ਪੈਸੇ ਜੇਬ 'ਚ ਲੱਗ ਜਾਣ।
ਅੱਜ ਮਿੱਤਰੋ ਪਹੁੰਚਿਆ ਮੈਂ ਉਦੇ ਸਟੱਡ ਫਾਰਮ ਤੇ, ਪਿੰਡ ਭੁੱਲਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਮੇਰੇ ਨਾਲ ਬਾਈ ਜਗਵੀਰ ਸਿੰਘ ਭੁੱਲਰ ਨੇ ਜੀ, ਨਾਲ ਬਾਈ ਸੋਨੀ ਜੀ ਨੇ ਅਬੋਹਰ ਤੋਂ। ਅੱਜ ਤੁਹਾਨੂੰ ਇੱਕ ਪ੍ਰੋਡਕਟ ਅਸੀਂ ਦਿਖਾਉਣਾ ਨੈਪੋਲੀਅਨ ਕੰਪਨੀ ਦਾ, ਜੋ ਕਿ ਘੋੜਿਆਂ ਵਾਸਤੇ ਹਰ ਇੱਕ ਚੀਜ਼ ਦਾ ਪ੍ਰੋਡਕਟ ਬਣਿਆ, ਭਾਵੇਂ ਬੱਚਿਆਂ ਵਾਸਤੇ, ਭਾਵੇਂ ਸਟੈਲੀਅਨ, ਭਾਵੇਂ ਘੋੜੀਆਂ ਰਿਪੀਟਰ। ਉਹਨਾਂ ਦੇ ਬਾਈ ਕਹਿੰਦੇ ਵੀ ਅਸੀਂ ਲਾਈਵ ਜਿਹੜੇ ਰਿਜ਼ਲਟ ਦੇਖਿਆ ਬਾਈ ਆਪਣੇ ਜਗਵੀਰ, ਸਾਰਿਆਂ ਨੂੰ ਪਤਾ ਹੀ ਆ ਵੀ ਵੱਡੇ ਪੱਧਰ ਤੇ ਬਾਈ ਦਾ ਕੰਮ ਆ, ਤਕਰੀਬਨ 30 ਤੋਂ 35 ਜਾਨਵਰ ਬਾਈ ਦੇ ਫਾਰਮ ਤੇ ਨੇ, ਤੇ ਇੰਨੇ ਜਾਨਵਰਾਂ ਨੂੰ ਮੇਨਟੇਨ ਕਿਵੇਂ ਰੱਖਦੇ ਆ। ਤੇ ਵੀਰ ਕਹਿੰਦੇ ਵੀ ਅਸੀਂ ਮਤਲਬ ਵੀ ਓਨੈਸਟਲੀ ਦੱਸ ਰਹੇ ਹਾਂ ਵੀ ਅਸੀਂ ਪ੍ਰੋਡਕਟ ਯੂਜ਼ ਕੀਤੇ ਆ ਨੈਪੋਲੀਅਨ ਕੰਪਨੀ ਦੇ, ਕਿਸ ਤਰ੍ਹਾਂ ਦਾ ਬਾਈ ਉਹਨਾਂ ਨੂੰ ਰਿਜ਼ਲਟ ਮਿਲਿਆ ਉਹ ਆਪਾਂ ਦੱਸਾਂਗੇ ਅੱਜ। ਜਿਹੜੀ ਤੁਸੀਂ ਆਹ ਪਿੱਛੇ ਬਾਲਟੀ ਵੀ ਦੇਖ ਰਹੇ ਹੋ, ਬਾਈ ਕਹਿੰਦੇ ਇਸ ਤਾਂ ਵੀ 20 ਕਿਲੋ ਦੀ ਪੈਕਿੰਗ ਇਕੱਠੀ ਹੋ ਲੈ ਆਉਂਦੇ ਆ। ਤਕਰੀਬਨ ਵੀਰ ਉਹਨਾਂ ਕੋਲੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ 25 ਤੋਂ 30 ਜਾਨਵਰ ਹੁੰਦੇ ਆ, ਇੰਨੇ ਜਾਨਵਰ ਮੇਨਟੇਨ ਰੱਖਣੇ ਬਹੁਤ ਮੁਸ਼ਕਲ ਹੁੰਦੇ ਆ। ਮੇਨਟੇਨ ਕਿਵੇਂ ਰੱਖਦੇ ਆ, ਕਿਹੜਾ ਕਿਹੜਾ ਪ੍ਰੋਡਕਟ ਯੂਜ਼ ਕਰ ਰਿਹਾ, ਉਹ ਆਪਾਂ ਸਾਰੀ ਗੱਲਬਾਤ ਕਰਦੇ ਆ। ਬਾਈ ਜੀ ਬਹੁਤ ਬਹੁਤ ਸਵਾਗਤ ਆ ਦੋਵਾਂ ਭਰਾਵਾਂ ਦਾ ਤੁਹਾਡੇ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, welcome, time ਦੇਣ ਵਾਸਤੇ ਤੇ ਇੱਥੇ ਆਉਣ ਵਾਸਤੇ ਬਾਈ।
Thank you ਬਾਈ ਜੀ। ਚਲੋ ਬਾਈ ਜੀ, ਜਿਵੇਂ ਤੁਸੀਂ ਬਹੁਤ ਚੰਗੀ ਗੱਲ ਆ ਸਾਡੇ ਘੋੜੇ ਵਾਲਿਆਂ ਵਾਸਤੇ ਕਿ ਘੋੜਿਆਂ ਬਾਰੇ ਸੋਚਿਆ ਤੁਸੀਂ ਨੇ ਵੀ ਆਹ ਇਸ ਚੀਜ਼ ਦੀ ਜ਼ਰੂਰਤ ਆ ਘੋੜਿਆਂ ਦੇ ਵਿੱਚ, ਉਸ ਹਿਸਾਬ ਦੇ ਤੁਸੀਂ ਪ੍ਰੋਡਕਟ ਲੈ ਕੇ ਆਏ ਹੋ।
ਜੀ ਬਿਲਕੁਲ ਜੀ।
ਤੇ ਉਦੋਂ ਵੀ ਚੰਗੀ ਇਹ ਗੱਲ ਆ ਵੀ ਤੁਸੀਂ ਪਹਿਲਾਂ ਲੋਕਾਂ ਨੂੰ ਦੱਸਿਆ ਵੀ ਸਾਡੀ ਆਹ ਚੀਜ਼ ਆ, ਇਹਨਾਂ ਨੇ ਵੀਰਾਂ ਨੇ ਯੂਜ਼ ਕੀਤੇ, ਰਿਜ਼ਲਟ ਮਿਲੇ, ਅੱਜ ਇਹ ਆਪ ਖੁਸ਼ ਹੋ ਕੇ ਕਹਿੰਦੇ ਵੀ ਹਾਂ ਸਾਨੂੰ ਰਿਜ਼ਲਟ ਮਿਲਿਆ।
ਹੂੰ ਹੂੰ ਮਿਲੇ
ਤੇ ਜਿੰਨੇ ਵੀ ਸਾਡੇ ਹੋਰ ਘੋੜਾ ਪਾਲਕ ਦੇਖੇ, ਕਿਉਂਕਿ ਹੁਣ ਜਿਵੇਂ ਬਰੀਡਿੰਗ ਸੀਜ਼ਨ ਵੀ ਆ ਵੀਰੇ, ਘੋੜੀਆਂ ਸੂ ਵੀ ਰਹੀਆਂ ਨੇ।
ਜੀ
ਸਭ ਤੋਂ ਪਹਿਲਾਂ ਆਪਾਂ ਬਿਗ ਕੁਆਲਿਟੀ ਦੀ ਗੱਲ ਕਰਦੇ ਹਾਂ ਬੱਚਿਆਂ ਵਾਲਿਆਂ ਦੀ।
ਬਿਲਕੁਲ।
ਹਾਂਜੀ
ਬਾਈ ਜਗਵੀਰ, ਜਿਵੇਂ ਆਪ ਨੂੰ ਇਹ ਪ੍ਰੋਡਕਟ ਜਿਹੜਾ ਬਿਗ ਕੁਆਲਿਟੀ ਆ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਵਰਤਦਿਆਂ ਨੂੰ ਬਾਈ?
ਹਾਂਜੀ ਹਾਂਜੀ। ਵੀ ਆਪਾਂ ਨੂੰ ਤਕਰੀਬਨ 1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਕਿਵੇਂ ਦਾ ਪਹਿਲਾਂ ਵੀ ਦੇਖੋ, ਜਿਵੇਂ ਆਪਾਂ ਮਹਿੰਗੀਆਂ ਫੀਸਾਂ ਵੀ ਭਰ ਲੈਣੇ ਘੋੜਿਆਂ ਦੀਆਂ ਹਨਾ, ਵੀ ਕਈ ਵਾਰ ਬੱਚਾ ਨਹੀਂ ਸਾਂਭਦਾ ਆਪਣੇ ਤੋਂ ਹਨਾ।
ਬਿਲਕੁਲ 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 ਜੀ। ਉਹਦੇ ਵਿੱਚ ਐਂ ਹੋ ਜਾਂਦਾ ਨਾ ਬਾਈ, ਹੁਣ ਜਿਵੇਂ ਮੰਨ ਲਓ ਵੀ ਆਪਾਂ ਮਹਿੰਗੀ ਫੀਸ ਆ ਜੀ, ਫੀਸ ਹੁਣ ਸਾਰਿਆਂ ਦੀ ਮਹਿੰਗੀ ਹੈ ਜੀ।
ਮਹਿੰਗੀ ਹੈ ਵੀਰੇ। ਹਾਂਜੀ।
ਹਾਂ, ਜੇ ਇਹਨਾਂ ਨੂੰ ਨਿਊਟ੍ਰੀਸ਼ਨ ਪੂਰਾ ਮਿਲੂਗਾ ਜੀ ਬੱਚਿਆਂ ਨੂੰ, ਫੇਰ ਹੀ ਫਾਇਦਾ ਜੀ ਉਸ ਚੀਜ਼ ਦਾ।
ਹੂੰ ਹੂੰ ਬਿਲਕੁਲ ਬਾਈ।
ਹਾਂ, ਕਈ ਵਾਰੀ ਮੰਨ ਲਓ ਆਪਾਂ ਫੀਸਾਂ ਮਹਿੰਗੀਆਂ ਦੇ ਕੇ ਜੀ ਬੱਚਾ ਜਦੋਂ ਮੰਨ ਲਓ ਜਨਮ ਲੈਂਦਾ ਜੀ, ਉਹਨਾਂ ਨੂੰ ਨਿਊਟ੍ਰੀਸ਼ਨ ਦੀ ਕਮੀ ਰਹਿ ਜਾਂਦੀ ਹੈ ਜੀ।
ਹੂੰ ਹੂੰ ਬਿਲਕੁਲ ਵੀਰੇ।
ਹਾਂ, ਉਹ ਮੰਨ ਕੇ ਚੱਲ ਆਪਾਂ 1 ਸਾਲ ਤੋਂ ਇਹਨੂੰ ਵਰਤ ਰਹੇ ਹਾਂ ਜੀ ਬਿਗ ਕੋਲਟ ਨੂੰ, ਤੇ ਆਹ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਜੀ ਸਾਰੇ।
ਠੀਕ ਆ ਬਾਈ। ਜਗਵੀਰ ਬਾਈ, ਇੱਕ ਸਾਲ 'ਚ ਕਿੰਨੀਆਂ ਘੋੜੀਆਂ ਸੂੰਦੀਆਂ ਹੋਣੀਆਂ ਆਪਣੇ ਕੋਲੇ?
ਮੇਰੇ ਕੋਲੇ ਮੰਨ ਲਓ 20 ਤੋਂ 25 ਘੋੜੀਆਂ ਸੂ ਪੈਂਦੀਆਂ ਜੀ, ਸੂ ਪੈਂਦੀਆਂ ਜੀ।
ਆਰਾਮ ਨਾਲ ਸੂੰਦੀਆਂ ਨੇ, ਕਿਉਂਕਿ ਜੇ ਬੱਚਾ ਤਾਂ ਵੀਰੇ ਇੱਕ ਪਾਲਣਾ ਔਖਾ ਘਰੇ ਹਨਾ, ਤੇ 20 ਤੋਂ 25 ਬੱਚੇ ਸਾਹਮਣੇ ਆਪਾਂ ਨੂੰ ਫਿਰ ਬੈਟਰ ਰਿਜ਼ਲਟ ਮਿਲਿਆ ਬਾਈ ਇਹ ਚੀਜ਼ ਦਾ।
ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਬਹੁਤ ਓਵਰ, ਬਿਲਕੁਲ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਠੀਕ ਆ ਬਾਈ। ਬਾਕੀ ਆ ਤੁਸੀਂ ਵਛੇਰੀਆਂ ਦੇਖ ਰਹੇ ਹੋ, ਇਹ ਥੋੜਾ ਜਿਹਾ ਇਹ ਆ ਵੀ
ਹਾਂਜੀ ਹਾਂਜੀ। ਇਹ ਆ ਜਿਵੇਂ ਨਕੰਦ ਹੈ ਜੀ ਬੱਚੀਆਂ ਇਹ ਥੰਨੇ।
ਅੱਛਾ ਅੱਛਾ, ਨਕੰਦ ਬੱਚੀਆਂ ਨੇ। ਜਿਹੜੀ ਆ ਪਹਿਲੇ ਨੰਬਰ ਦੀ ਆ ਬਾਈ, ਇਹਦੀ ਕਿੰਨੀ ਕੁ ਉਮਰ ਆ ਬਾਈ?
ਹਾਂਜੀ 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 ਹਾਂਜੀ। ਇਹ ਮੰਨ ਲਓ 20-22 ਮਹੀਨਿਆਂ ਦੀ ਬੱਚੀ ਹੈ ਜੀ।
ਅੱਛਾ, 20-22 ਮਹੀਨਿਆਂ ਦੀ ਬੱਚੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਨਹੀਂ ਓਕੇ ਆ, ਮਤਲਬ ਜਿਵੇਂ ਜਾਨਵਰ ਤੁਹਾਡੇ ਕੋਲ ਜ਼ਿਆਦੇ ਨੇ, ਜਿਵੇਂ ਲੇਬਰ ਦੀ ਅੱਜ ਕੱਲ੍ਹ ਹਰ ਇੱਕ ਬੰਦੇ ਨੂੰ ਕਮੀ ਆ, ਪਤਾ ਹੀ ਆ ਹਨਾ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਅਗਰ ਆਪਾਂ ਜਾਨਵਰ ਨੂੰ ਆਪਣੇ ਨੂੰ ਨਿਊਟ੍ਰੀਸ਼ਨ ਪੂਰਾ ਪਾ ਰਹੇ ਹਾਂ, ਉਹਦੀ ਹੈਲਥ ਚੰਗੀ ਆ, ਤਾਂ ਉਹਦਾ ਜਿਹੜਾ ਓਨਰ ਆ ਉਹਨੂੰ ਫਾਇਦਾ ਮਿਲਣਾ ਹੀ ਮਿਲਣਾ ਵੀਰੇ ਜ਼ਰੂਰ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਤੇ ਕਿੰਨੇ ਉਮਰ ਤੋਂ ਆਪਾਂ ਇਹਨੂੰ ਸ਼ੁਰੂ ਕਰ ਦਿੰਦੇ ਹੁੰਦੇ ਆ ਵੀਰੇ?
ਇਹ ਬਈ 15 ਦਿਨਾਂ ਦੇ ਬੱਚੇ ਤੋਂ ਸ਼ੁਰੂ ਕਰ ਦਿੰਦੇ ਆ ਜੀ।
ਅੱਛਾ, ਬਾਕੀ ਬਾਈ ਆਪਾਂ ਸੋਨੀ ਜੀ ਤੋਂ ਵੀ ਪੁੱਛਾਂਗੇ, ਕਿਉਂਕਿ ਬਹੁਤ ਡੂੰਘਾਈ ਨਾਲ ਕੰਮ ਕੀਤਾ ਸੋਨੀ ਜੀ। ਜਿਵੇਂ ਚਲੋ ਬਾਈ ਉਰੀ ਤਾਂ ਹੁਣ ਆਪਾਂ ਛੋਟੇ ਬੱਚੇ ਵੀ ਦੇਖਿਆ ਇਹਨਾਂ ਕੋਲ, ਬਸ਼ੇਰੀਆਂ ਵੀ ਇਹ ਵੱਡੀਆਂ ਨੇ, ਜਿਵੇਂ ਦੁੱਧ ਦੰਦ ਕਹਿ ਰਹੇ ਨੇ ਵੀਰ, 20-22 ਮਹੀਨਿਆਂ ਦੀ ਬਸ਼ੇਰੀ ਹੈ। ਜਿਹੜਾ ਬਿੱਗ ਫਾਲ ਆ, ਇਹ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਪਾ ਸਕਦੇ ਆਪਾਂ?
ਬਿਗ ਕੋਲਟ ਐਕਚੁਅਲੀ ਇਹਦਾ ਜਿਹੜਾ ਬੇਸ ਹੈ, ਇਹ ਪ੍ਰੋਟੀਨ ਬੇਸ ਹੈ।
ਜੀ
ਪ੍ਰੋਟੀਨ ਬੇਸ ਹੈ, ਇਹਦੇ 'ਚ 32% ਪ੍ਰੋਟੀਨ ਹਾਈਡਰੋਲਾਈਜ਼ਡ ਪਾਊਡਰ ਹੈ।
ਜੀ।
ਔਰ ਇਹ ਬੇਸਿਕਲੀ ਧਿਆਨ 'ਚ ਰੱਖਿਆ ਗਿਆ ਕਿਉਂਕਿ ਤੁਹਾਨੂੰ ਵੀ ਪਤਾ ਤੇ ਘੋੜਿਆਂ ਦਾ ਤੇ ਬੰਦਿਆਂ ਦਾ ਸਟਰਕਚਰ ਸਾਰਾ ਸੇਮ ਹੈ ਜੀ, ਹਨਾ ਬਾਈ?
ਸੇਮ ਆ, ਬਿਲਕੁਲ ਸੇਮ ਆ ਜੀ। ਹੂੰ ਹੂੰ
ਠੀਕ ਹੈ। ਤੇ ਮੈਂ ਇਹ ਜਿਹੜੀ ਮੈਨੂੰ ਪ੍ਰੋਡਕਟ ਲਿਆਉਣ ਦੀ ਮੇਰੇ ਦਿਮਾਗ 'ਚ ਆਈ, ਘਰੋਂ ਹੀ ਆਈ ਆਪਣੇ।
ਅੱਛਾ, ਆਈਡੀਆ।
ਆਈਡੀਆ ਜਿਹੜਾ ਆਇਆ ਘਰੋਂ ਹੀ ਆਇਆ, ਕਿਉਂਕਿ ਮੇਰੇ ਦੋ ਬੇਟੇ ਆ, ਇੱਕ 3 ਸਾਲ ਦਾ ਹੈ ਤੇ ਇੱਕ ਆਲਮੋਸਟ 6.5 7 ਸਾਲ ਦਾ ਬਾਈ।
ਅੱਛਾ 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 ਜੀ। ਅੱਛਾ ਜੀ।
ਬਾਹਲੇ ਲਿੱਸੇ ਸੀ ਬਈ ਯਾਰ, ਤੇ ਮਿੱਟੀ ਮੁੱਟੀ ਖਾਂਦੇ ਸੀਗੇ ਤੇ ਜਸਟ ਗਰੋਥ ਬਿਲਕੁਲ ਨਹੀਂ ਸੀਗੀ।
ਅੱਛਾ ਅੱਛਾ ਜੀ। ਅੱਛਾ ਜੀ।
ਫਿਰ ਕਿਸੇ ਡਾਕਟਰ ਭਰਾ ਦੇ ਕਹਿਣ ਤੇ ਮੈਂ ਇੱਕ ਪਾਊਡਰ ਲਿਆਇਆ ਸੀ ਕਿਸੇ ਕੰਪਨੀ ਦਾ, ਪ੍ਰੋਟੀਨ ਐਕਸ।
ਹਾਂਜੀ, ਹੈ ਜੀ ਪ੍ਰੋਟੀਨ।
ਹਾਂਜੀ, ਪ੍ਰੋਟੀਨ ਐਕਸ ਪਾਊਡਰ ਲਿਆਇਆ ਸੀਗਾ।
ਹਾਂਜੀ ਹਾਂਜੀ।
ਉਹ ਮੈਂ ਸਮਝ ਲਓ ਵੀ ਬੱਚਿਆਂ ਨੇ ਜਿਵੇਂ ਕਿਲੋ ਕਿਲੋ ਪਾਊਡਰ ਖਾਧਾ ਹੋਣਾ ਬਈ ਇੱਕ ਇੱਕ ਮਹੀਨਾ।
ਹੂੰ ਹੂੰ ਹੂੰ
ਇੱਕ ਇੱਕ ਮਹੀਨੇ ਚ ਉਹਨਾਂ ਨੇ ਚੰਗੀ ਮੈਨੂੰ ਉਹਨਾਂ ਦੀ ਬੋਡੀ ਦੀ ਜਿਹੜੀ ਗਰੋਥ ਦੇਖਣ ਨੂੰ ਮਿਲੀ।
ਹੂੰ
ਤੇ ਹੈਲਥੀ ਦਿਖੇ ਅੱਗੇ ਨਾਲੋਂ, ਵਜਨ ਵਧਿਆ ਉਹਨਾਂ ਦਾ।
ਹਾਂਜੀ।
ਤਾਂ ਫਿਰ ਇਹ ਆਈਡੀਆ ਆਇਆ ਕਿ ਬਈ ਜੇਕਰ ਆਹ ਚੀਜ਼ ਜੇ ਆਪਾਂ ਜੰਮਦੇ ਬੱਚੇ ਘੋੜਿਆਂ 'ਚ ਲਿਆਈਏ, ਹਨਾ ਜੀ, ਤਾਂ ਕਿੱਡੀ ਵਧੀਆ ਚੀਜ਼ ਹੈ।
ਹੂੰ ਹੂੰ। ਹਾਂ, ਬਿਲਕੁਲ, ਮਰਦ ਤੇ ਘੋੜੇ ਦਾ ਜਿਵੇਂ ਸੇਮ ਹੈ ਸਟਰਕਚਰ ਸਾਰਾ ਕੁਝ।
ਹਾਂ, ਸਟਰਕਚਰ ਸਾਰਾ ਸੇਮ ਹੈ। ਸੋ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਫਿਰ ਉਹੀ ਕੰਪੋਜੀਸ਼ਨਾਂ ਸਾਰੀਆਂ ਅਸੀਂ ਆਪਣੇ ਜੋ ਗੁਜਰਾਤ ਕੰਪਨੀ ਉਹਨਾਂ ਨੂੰ ਭੇਜਿਆ ਕਿ ਸਾਨੂੰ ਆਹ ਚੀਜ਼ ਚਾਹੀਦੀ ਹੈ।
ਠੀਕ ਹੈ ਬਾਈ। ਅੱਛਾ ਬਾਈ।
ਠੀਕ ਹੈ ਜੀ, ਉਹਨਾਂ ਨੇ ਇਸ ਚੀਜ਼ ਤੇ ਕੰਮ ਕੀਤਾ ਤੇ ਅੱਜ ਹੁਣ ਰਿਜ਼ਲਟ ਸਾਹਮਣੇ ਆ ਬਈ।
ਹੂੰ।
ਬਿਗ ਕੋਲਟ ਜਿੱਥੇ ਵੀ ਗਿਆ, ਇਹਨੇ ਬਈ ਆਪਣੀ ਛਾਪ ਖੁਦ ਛੱਡੀ ਹੈ ਬਈ।
ਬਿਲਕੁਲ। ਹੂੰ। ਜਿਹੜੇ ਬਾਈ ਜਗਵੀਰ ਹੋਰੀ ਨੇ ਬਾਈ, ਘੋੜਿਆਂ 'ਚ ਬਹੁਤ ਪੁਰਾਣੇ ਬੰਦੇ ਨੇ, ਧਨੰਤਰ ਬੰਦੇ ਨੇ, ਮੈਂ ਇਹ ਕਹਿ ਸਕਦਾ।
ਜੀ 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 ਜੀ। ਔਰ ਮੈਂ ਦੇਖੋ, ਮੈਂ ਇਹ ਕਹਿੰਦੇ ਨਾ ਵੀ ਰੱਬ ਜਦੋਂ ਮਤਲਬ ਸੁਣਦਾ ਤਾਂ ਬਈ ਚੰਗੇ ਲੋਕ ਆਪਣੇ ਨਾਲ ਜੁੜ ਜਾਂਦੇ ਆ।
ਬਿਲਕੁਲ ਵੀਰੇ, ਬਿਲਕੁਲ।
ਠੀਕ ਹੈ, ਮੇਰਾ ਇਹ ਪ੍ਰੋਡਕਟ ਆਏ ਨੂੰ 1 ਸਾਲ ਹੋ ਗਿਆ ਜੀ।
ਅੱਛਾ ਜੀ।
ਅਸੀਂ ਚਾਹੁੰਦੇ ਤਾਂ ਇਹਦੀ ਐਡ ਬਿਨਾਂ ਰਿਜ਼ਲਟ ਤੋਂ 1 ਸਾਲ ਪਹਿਲਾਂ ਹੀ ਕਰਾ ਦਿੰਦੇ, ਲੇਕਿਨ ਉਹਦਾ ਕੋਈ ਬੈਨੀਫਿਟ ਨਹੀਂ ਸੀਗਾ।
ਜੀ ਜੀ ਬਾਈ।
ਸੋ ਅਸੀਂ ਵੇਟ ਕੀਤਾ ਕਿ ਇਹਦੇ ਫੀਲਡ 'ਚੋਂ ਸਾਨੂੰ ਜਦੋਂ ਫੀਡਬੈਕ ਚੰਗੇ ਆਏ, then ਅਸੀਂ ਇਹਦੀ ਐਡ ਵੱਲ ਜਾਵਾਂਗੇ।
ਹੂੰ। ਬਿਲਕੁਲ ਜੀ।
ਸੋ ਪ੍ਰਮਾਤਮਾ ਨੇ ਕੀਤਾ ਕਿ ਅੱਜ ਪ੍ਰੋਡਕਟ ਦੇ ਰਿਜ਼ਲਟ ਬਹੁਤ ਚੰਗੇ ਹੈ ਔਰ ਜਿਹੜੇ ਫਾਰਮ ਤੇ ਗਏ, ਜਿਨ੍ਹਾਂ ਨੇ ਯੂਜ਼ ਕੀਤਾ ਬਾਈ, ਸਭ ਪ੍ਰੋਡਕਟ ਨੂੰ ਬਹੁਤ ਸਲਾਹੁੰਦੇ ਆ।
ਬਿਲਕੁਲ ਜੀ। ਹੂੰ ਹੂੰ।
ਤੇ 15ਵੇਂ ਦਿਨ ਤੋਂ ਸਟਾਰਟ ਹੋ ਕੇ ਬਾਈ, ਤਾਂ ਜਿਵੇਂ ਕਿ ਗਰੋਥ ਪੀਰੀਅਡ ਦੀ ਗੱਲ ਕਰੀਏ ਤਾਂ 4 ਸਾਲ ਤੱਕ ਗਰੋਥ ਪੀਰੀਅਡ ਰਹਿੰਦਾ ਬਾਈ।
ਜੀ। ਹੂੰ ਹੂੰ। ਠੀਕ ਹੈ ਬਾਈ।
2 ਸਾਲ ਤੱਕ 85-90% ਜਾਨਵਰ ਗਰੋਥ ਕਰ ਲੈਂਦਾ, ਲੇਕਿਨ ਉਹ ਗਰੋਥ ਉਦੋਂ ਕਰਦਾ ਜਦੋਂ ਉਹਨੂੰ ਪ੍ਰੋਪਰ ਨਿਊਟ੍ਰੀਸ਼ਨ ਮਿਲਦਾ, ਕਿਉਂਕਿ ਇਨੀਸ਼ੀਅਲ ਸਟੇਜ ਹੈ ਇਹ।
ਬਿਲਕੁਲ। ਹੂੰ। ਹਾਂ, ਗਰੋਇੰਗ ਸਟੇਜ ਹੈ ਇਹ।
ਠੀਕ ਹੈ ਜੀ, ਹਾਂ, ਗਰੋਇੰਗ ਸਟੇਜ ਹੈ। ਤੁਸੀਂ ਆਹ ਪਹਿਲੇ 2 ਸਾਲ ਬੱਚਾ ਸਾਂਭ ਲਓ, ਅਗਲੇ 10 ਸਾਲ ਤੱਕ ਝਾਕਣ ਦੀ ਲੋੜ ਨਹੀਂ ਬਈ।
ਹੂੰ ਹੂੰ। ਬਿਲਕੁਲ ਜੀ।
ਸੋ ਸਾਡੀ ਕੋਸ਼ਿਸ਼ ਇਹ ਹੈ ਕਿ 15ਵੇਂ ਦਿਨ ਤੋਂ ਸਟਾਰਟ ਕਰਕੇ 2 ਸਾਲ ਤੱਕ ਬਈ ਇਹ ਪਾਓ।
ਹੂੰ ਹੂੰ
ਰਿਜ਼ਲਟ ਦੀ ਬਹੁਤ ਵਧੀਆ ਪ੍ਰੋਟੀਨ ਹੈ। ਪ੍ਰੋਟੀਨ ਤਾਂ ਡੈਫੀਨੇਟਲੀ ਹਰ ਬੱਚੇ ਨੂੰ ਐਨਰਜੀ ਵਾਸਤੇ ਚਾਹੀਦਾ ਜੀ।
ਹੂੰ। ਚਾਹੀਦਾ ਜੀ। ਹੂੰ
ਠੀਕ ਹੈ, ਐਨਰਜੀ ਵਾਸਤੇ ਚਾਹੀਦਾ ਹੈ, ਬਸ ਸਕੈਲਟਨ ਦੀ ਜਿਹੜੇ ਹੱਡੀਆਂ ਦਾ ਢਾਂਚਾ ਉਹਦੀ ਗਰੋਥ ਵਾਸਤੇ ਚਾਹੀਦਾ ਜੀ।
ਹੂੰ।
ਤੇ ਠੀਕ ਹੈ ਜੀ, ਤੇ ਮਸਲ ਬਣਾਉਣ ਵਾਸਤੇ ਚਾਹੀਦਾ।
ਠੀਕ ਹੈ ਜੀ।
ਸੋ ਕੋਸ਼ਿਸ਼ ਕੀਤੀ ਹੈ ਇੱਕ, ਤੇ ਰੱਬ ਨੇ ਮਤਲਬ ਸਾਡੀ ਕਹਿੰਦੇ ਪੰਜਾਬੀ ਕਹਿੰਦੇ ਬਾਂਹ ਫੜਨੀ, ਸਾਡੀ ਕੰਪਨੀ ਦੀ ਬਾਂਹ ਫੜੀ ਤੇ ਸਾਨੂੰ ਇੱਕ ਜਿਹੜਾ ਸਾਡੇ ਰੱਬ ਵੱਲੋਂ ਸਾਨੂੰ ਤੋਹਫਾ ਮਿਲਿਆ ਬਿਗ ਕੋਲਟ ਦੇ ਰੂਪ 'ਚ ਸਰ।
ਜੀ। ਬਾਂਹ ਫੜ, ਠੀਕ ਹੈ। ਹੂੰ। ਠੀਕ ਹੈ ਬਾਈ।
ਸੋ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਚੰਗੇ ਸਾਰੇ ਭਰਾਵਾਂ ਤੱਕ ਪਹੁੰਚਾਈਏ।
ਜੀ ਜੀ।
ਠੀਕ ਹੈ, ਉਹ ਸਾਡੀ ਕੰਪਨੀ ਲਈ ਇੱਕ ਛੋਟੀ ਕੋਸ਼ਿਸ਼ ਹੈ ਕਿ ਸਾਡੇ ਰੇਟ ਬੜੇ ਵਾਜਬ ਜਿਹੇ ਨੇ ਜੀ, ਜੈਨੂਅਨ ਜਿਹੇ ਰੇਟ ਰੱਖੇ ਹੋਏ ਹੈ ਵੀ ਉੱਦਾਂ ਨਹੀਂਗਾ ਵੀ ਆਹ ਬਾਲਟੀ ਹੈ ਤਾਂ ਬਾਲਟੀ 20,000 ਦੀ ਹੈ, ਇੱਦਾਂ ਕੋਈ ਸੀਨ ਨਹੀਂਗਾ ਜੀ।
ਜੈਨੂਅਨ ਰੇਟ ਹੈ ਜੀ ਤੁਹਾਡਾ। ਠੀਕ ਹੈ ਜੀ। ਅੱਛਾ ਵੀਰੇ।
ਠੀਕ ਹੈ, ਜੋ ਜਾਇਜ਼ ਰੇਟ ਹੈ, ਜੋ ਫਾਰਮਰ ਕਹਿੰਦਾ ਵੀ ਹਾਂ ਓਕੇ ਹੈ।
ਠੀਕ ਹੈ।
ਠੀਕ ਹੈ ਜੀ, ਨਹੀਂ ਤਾਂ ਫਾਰਮ ਪ੍ਰੋਡਕਟ ਤਾਂ ਫੀਲਡ 'ਚ ਇਹ ਜਿਹੇ ਆ ਰਿਹਾ ਕਿ ਫਾਰਮਰ ਦੀ ਚੀਕ ਨਿਕਲ ਜਾਂਦੀ ਪੰਜਾਬੀ 'ਚ ਆਪਾਂ ਕਹਿੰਦੇ, ਹਨਾ ਜੀ।
ਓਕੇ ਜੀ, ਠੀਕ ਹੈ ਜੀ। ਠੀਕ ਹੈ, ਹਾਂ। ਦੇਖੋ, ਰਿਜ਼ਲਟਾਂ ਦੇ ਸਿਰ ਤੇ ਚੀਜ਼ ਆ, ਭਾਵੇਂ ਘੋੜਾ ਭਾਵੇਂ ਕੋਈ ਪ੍ਰੋਡਕਟ ਆ।
ਹਾਂ, ਪ੍ਰੋਡਕਟ ਹੈ।
ਜੇ ਅਸੀਂ ਵੀ ਹੁਣ ਅਕਸਰ ਹਰ ਵਾਰ ਹਰ ਰੋਜ਼ ਵੀਡੀਓ ਬਣਾਉਂਦੇ ਆ, ਜੇ ਮੰਨ ਲਓ ਇਹ ਵਿਸ਼ੇਰੀ ਉਹ ਆ, ਇਹਦੇ ਮਾਂ ਪਿਓ ਦਾ ਵੀ ਨਾਮ ਹੁੰਦਾ ਜਦੋਂ ਚੰਗਾ ਰਿਜ਼ਲਟ ਹੁੰਦਾ ਵੀਰੇ।
ਜੀ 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 ਜੀ, ਬਿਲਕੁਲ ਬਿਲਕੁਲ।
ਸਹੀ ਗੱਲ ਆ। ਜਗਵੀਰ ਵੀਰੇ, ਇਹਨੂੰ ਆਪਾਂ ਮਤਲਬ ਪਿਛਲੇ ਸਾਲ ਸ਼ੁਰੂ ਕੀਤਾ ਸੀ ਪਾਉਣਾ ਜੀ।
ਹਾਂ, ਪਿਛਲੇ ਸਾਲ ਸ਼ੁਰੂ ਕੀਤਾ ਜੀ।
ਠੀਕ ਆ ਵੀ। ਹਾਈਟ ਇਹ ਹੈ ਕਿਹੜੇ ਘੋੜੇ ਦੀ ਹੈ ਵੀਰੇ?
ਇਹ ਦੇਵਸ਼ਾਨ ਦੀ ਜੀ ਬਾਈ।
ਇਹ ਦੇਵਸ਼ਾਨ ਦੀ ਬਾਈ ਸਿਮਰੇ ਘੋੜੇ ਸੀ ਜਿਹੜੇ ਜੈਤੋਂ ਵਾਲੇ ਕੋਲੇ।
ਹਾਂ ਬਾਈ, ਸਿਮਰੇ ਕੋਲੇ ਹੁੰਦਾ ਸੀ। ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਇਹ ਆਪਣੇ ਘਰ ਜੰਮਿਆ ਬਾਈ ਬੱਚੇ?
ਘਰ ਜਾਮੀ ਹੈ ਜੀ, ਇਹ ਸਾਰੀਆਂ ਬੱਚੀਆਂ ਆਪਣੇ ਘਰ ਜਾਮੀ ਹੈ ਜੀ।
ਉਹੀ ਮੈਂ ਗੱਲ ਕਰਦਾ 20 ਤੋਂ 25 ਤੁਸੀਂ ਜਿਵੇਂ ਕਹਿੰਦੇ ਵੀ ਘੋੜੀਆਂ ਸੂੰਦੀਆਂ ਨੇ।
ਹਾਂਜੀ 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 ਹਾਂਜੀ।
ਇਹ ਪਹਿਲਾਂ ਜਿਹੜਾ ਪ੍ਰੋਡਕਟ ਤੁਸੀਂ ਬਿਗ ਕੋਲਟ ਵਰਤਿਆ, ਕਿਲੋ 2 ਕਿਲੋ ਲੈ ਕੇ ਸਿੱਧਾ 20 ਤੋਂ ਸ਼ੁਰੂ ਕਰਤਾ ਜੰਮੀ ਬੰਦੇ ਤੋਂ?
ਨਹੀਂ ਨਹੀਂ, ਪਹਿਲਾਂ ਮੰਨ ਕੇ ਚਲੋ ਆਪਾਂ ਲਿਆ ਸੀਗਾ ਜੀ ਕਿਲੋ ਕਿਲੋ ਦੀ ਪੈਕਿੰਗ ਦੇ ਵਿੱਚ, ਤੇ ਜਦੋਂ ਆਪਾਂ ਨੂੰ ਰਿਜ਼ਲਟ ਵਧੀਆ ਲੱਗਿਆ, ਹੁਣ ਤਾਂ ਮੰਨ ਲਓ ਵੀ ਸਾਰੇ ਜਿਹੜੇ ਜਿੰਨੇ ਵੀ ਪ੍ਰੋਡਕਟ ਇਹਨਾਂ ਦੇ ਜੀ ਵੱਡੀ ਪੈਕਿੰਗ ਦੇ ਵਿੱਚ ਹੀ ਆਉਂਦੇ ਆ ਜੀ।
ਅੱਛਾ ਅੱਛਾ। ਹੂੰ ਹੂੰ। ਠੀਕ ਹੈ ਬਾਈ।
ਜਿਵੇਂ ਮੰਨ ਲਓ ਦੂਸਰਾ ਪਾਊਡਰ ਆ ਗਿਆ ਇਹਨਾਂ ਦਾ, ਰੂਟੀਨ ਚ ਪੈਣ ਵਾਲਾ ਆ ਗਿਆ ਜੀ, ਸਾਰੇ ਪਾਊਡਰ 20 ਕਿਲੋ ਦੀ ਪੈਕਿੰਗ ਦੇ ਵਿੱਚ ਹੀ ਆ ਰਹੇ ਆ ਜੀ।
ਹੂੰ ਹੂੰ ਹੂੰ। ਠੀਕ ਆ ਬਾਈ। ਚਲੋ, ਇਹ ਦੂਜੇ ਨੰਬਰ ਵਾਲੀ ਕਿਹੜੀ ਆ ਗਈ ਵੀਰੇ ਇਹ?
ਇਹ ਰਾਜਹੰਸ ਦੀ ਹੈ ਜੀ,
ਅੱਛਾ, ਆਪਣੇ ਬਾਦਲ ਸਾਹਿਬ ਵਾਲੇ ਰਾਜਹੰਸ ਦੇ।
ਬਾਦਲ ਸਾਹਿਬ ਦਾ। ਹਾਂਜੀ ਹਾਂਜੀ।
ਇਹ ਵੀ ਆਪਣੇ ਘਰ ਜੰਮਾ ਵੀਰੇ।
ਘਰ ਘਰ ਦੀ ਬਰੀਡ ਹੈ ਜੀ। ਹਾਂਜੀ, ਮਾਂ ਪ੍ਰਭਾਤ ਦੀ ਹੈ ਜੀ, ਉਹ ਵੀ ਆਪਣੇ ਘਰੇ ਹੀ ਹੈ, ਜਿਹੜੀ ਮੇਨ ਘੋੜੀ ਹੈ ਜੀ ਆਪਣੀ, ਸੇਮ ਕਲਰ ਦੀ।
ਇਹਦੀ ਮਾਂ ਦੀ ਡਿਟੇਲ ਬਾਈ? ਅੱਛਾ, ਜਿਹੜੀ ਉਹ ਵੱਡੀ ਘੋੜੀ ਦੇਖੀ ਆਪਾਂ ਨੇ, ਇਹ ਸੇਮ ਕਲਰ ਦੀ ਉਹ ਜੀ?
ਹਾਂਜੀ ਹਾਂਜੀ।
ਉਹ ਵੀ ਬੜੇ ਚੰਗੇ ਬੱਚੇ ਦੇ ਗਏ ਹਨਾ ਬਾਈ।
ਹਾਂ, ਬਹੁਤ ਬਹੁਤ ਚੰਗੇ ਜੀ।
ਠੀਕ ਆ, ਠੀਕ ਆ ਬਾਈ। ਤੇ ਇਹਨੂੰ ਵੀ ਪ੍ਰੋਡਕਟ ਪੈਂਦਾ ਬਾਈ ਕਿਉਂਕਿ
ਹਾਂਜੀ ਹਾਂਜੀ। ਇਹ ਮੰਨ ਲਓ 28 28 29 29 ਮਹੀਨਿਆਂ ਦੀਆਂ ਹੋਊਗੀਆਂ ਜੀ ਦੋਵੇਂ।
ਠੀਕ ਆ ਬਾਈ। ਨਹੀਂ, ਕੱਦ ਕੁੱਦ ਬਹੁਤ ਛੋਟੇ ਨੇ। ਅਸੀਂ ਮਿੱਤਰੋ ਐਂ ਅੱਜ ਸ਼ੂਟ ਆ ਜਿਹੜਾ ਅਸੀਂ ਪ੍ਰੋਡਕਟ ਦਾ ਕਰਨਾ ਸੀ, ਉਸ ਹਿਸਾਬ ਨਾਲ ਨਹੀਂ ਅਸੀਂ ਸ਼ੂਟ ਕਰਿਆ ਹੈ, ਪਰ ਤੁਹਾਨੂੰ ਵਛੇਰੀਆਂ ਦੱਸਦੀਆਂ ਨੇ।
ਬਹੁਤ, ਹਾਂਜੀ ਹਾਂਜੀ, ਪੂਰਾ ਵਧੀਆ ਜੀ। ਹਾਂਜੀ ਹਾਂਜੀ,
ਇੱਕ ਜਗਵੀਰ ਵੀਰੇ, ਜਿਵੇਂ ਆਪਾਂ ਨੂੰ ਪਤਾ ਵੀ ਲੇਬਰ ਦੀ ਸਮੱਸਿਆ ਹੁੰਦੀ ਟਾਈਮ 'ਚ ਪੂਰੀ, ਹਨਾ, ਤੇ ਕਈ ਵਾਰ ਆਪਣੇ ਤੋਂ ਦਾਣਾ ਨਹੀਂ ਪ੍ਰੋਪਰ ਸਹੀ ਪੈਂਦਾ ਜਾਂ ਉਹ 'ਚ ਨਿਊਟ੍ਰੀਸ਼ਨ ਵੈਲਿਊ ਜਿਵੇਂ ਆਪਾਂ ਅਕਸਰ ਕਹਿ ਦਿੰਦੇ ਹਾਂ, ਇਹਦਾ ਤੁਹਾਨੂੰ ਪਹਿਲਾਂ ਕਿਵੇਂ ਲੱਗਦਾ ਜਾਂ ਪਹਿਲਾਂ ਬੱਚੇ ਤਿਆਰ ਕਰਦੇ ਨੇ ਅੱਜ ਤੋਂ 2 ਸਾਲ 4 ਸਾਲ ਪਹਿਲਾਂ, ਤੇ ਹੁਣ ਕਿੰਨਾ ਕੀ ਫਰਕ ਲੱਗਿਆ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ। ਪਹਿਲਾਂ ਨਾ ਮੰਨ ਕੇ ਚਲੋ ਬਈ ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਸੀਗੀ ਜੀ।
ਹੂੰ ਹੂੰ ਠੀਕ ਹੈ ਬਾਈ।
ਤੇ ਹੁਣ ਮੰਨ ਲਓ ਜਦੋਂ ਦਾ ਇਹ ਪ੍ਰੋਡਕਟ ਸ਼ੁਰੂ ਕੀਤਾ ਜੀ, ਤੇ ਇਹ ਮੰਨ ਲਓ ਸਾਰੇ ਨਿਊਟ੍ਰੀਸ਼ਨ ਵੈਲਿਊ ਸਾਰੀ ਮਤਲਬ ਉਹ ਵਿੱਚੋਂ ਕਵਰ ਕਰ ਦਿੰਦਾ ਜੀ ਇਹ।
ਅੱਛਾ ਬਾਈ।
ਨਾ ਇਹ ਜਦੋਂ ਇਹ ਪ੍ਰੋਡਕਟ ਬਾਈ ਨੂੰ ਦਿੱਤਾ ਸੀ ਤੇ ਮੈਂ ਸਪੈਸ਼ਲੀ ਇਹ ਰਿਕੁਐਸਟ ਲਾਈ ਸੀ ਬਾਈ ਨੂੰ ਕਿ ਬਾਈ ਇਹ ਪ੍ਰੋਡਕਟ ਜੇ ਤੁਸੀਂ ਕੋਲੇ ਖੜੋ ਕੇ ਪਵਾ ਸਕੋ ਫਿਰ ਤਾਂ ਸ਼ੁਰੂ ਕਰਿਓ, ਅਦਰਵਾਈਜ਼ ਮੈਨੂੰ ਲਾਂਭਾ ਮਿਲਣਾ ਬਈ ਇਹਦਾ।
ਹਾਂ ਹਾਂ ਹਾਂ, ਵੀ ਇਹ ਨਹੀਂ ਹੈਗਾ ਵੀ ਕਦੇ ਪਾਤਾ ਕਦੇ ਨਹੀਂ ਪਾਤਾ।
ਕਦੇ ਨਾ ਪਾਇਆ। ਹਾਂ
ਹਾਂ, ਨਹੀਂ ਆਪਾਂ ਰੂਟੀਨ 'ਚ ਹੀ ਮੰਨ ਲਓ ਪਾਇਆ ਜੀ ਸਾਰਾ ਵਰਤਿਆ।
ਠੀਕ ਹੈ ਬਾਈ।
ਹਾਂ, ਤੇ ਬਾਈ ਉਸ ਤੋਂ ਬਾਅਦ ਮੈਂ ਖੁਦ ਵੀ ਨੋਟਿਸ ਕੀਤਾ ਕਿ ਬਾਈ
ਹਾਂਜੀ।
ਹੂੰ
ਆਪ ਚੱਲ ਕੇ ਜਿਹੜੇ ਫੀਡ ਦਾਣਾ ਪਾਉਣਾ ਬਾਈ ਕੋਲੇ ਖੜੋ ਕੇ ਪਾਉਂਦੇ ਆ, ਉਦੋਂ ਬਾਅਦ ਜੋ ਆਪਦਾ ਕੰਮ ਧੰਦਾ ਕਰਦੇ ਆ।
ਠੀਕ ਹੈ ਜੀ। ਇਹ ਆਪਾਂ ਜਿਵੇਂ 15 ਦਿਨਾਂ ਤੋਂ ਸ਼ੁਰੂ ਕਰਦੇ ਹਾਂ, ਕਿੰਨੀ ਕੁ ਕੁਆਂਟੀਟੀ 'ਚ ਆਪਾਂ ਨੇ ਸ਼ੁਰੂ ਕਰਨਾ ਹੁੰਦਾ ਬਈ ਇਹ?
ਮੰਨ ਲਓ ਵੀ ਪਹਿਲਾਂ ਤਾਂ ਸਾਰਿਆਂ ਨਾਲੋਂ ਇੱਕ ਜਿਹੜਾ ਇਹਦੇ ਵਿੱਚ ਹੁੰਦਾ ਜੀ ਚਮਚਾ, ਉਹ ਅੱਧੇ ਕੁ ਚਮਚੇ ਤੋਂ ਸਟਾਰਟ ਕਰ ਦਈਦਾ ਜੀ।
ਹਾਂਜੀ, ਠੀਕ ਹੈ ਜੀ। ਦੋ ਟਾਈਮ ਜਾਂ ਇੱਕ ਟਾਈਮ ਵੀਰੇ?
ਨਹੀਂ, ਇੱਕ ਟਾਈਮ ਜੀ।
ਇੱਕ ਟਾਈਮ।
ਹਾਂਜੀ ਹਾਂਜੀ। ਉਹ ਤੋਂ ਬਾਅਦ ਜਦੋਂ ਮੰਨ ਲਓ ਤਕਰੀਬਨ ਮਹੀਨੇ ਕੁ ਦਾ ਹੋ ਗਿਆ ਬੱਚਾ ਜੀ, ਉਹ ਤੋਂ ਬਾਅਦ ਪੂਰਾ ਚਮਚਾ ਮੰਨ ਲਓ ਪਾ ਦਈਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਉਹ ਤੋਂ ਬਾਅਦ ਜਿਵੇਂ ਮੰਨ ਲਓ 3-4 ਮਹੀਨਿਆਂ ਦੀ ਹੋ ਗਈ ਬੱਚੀ ਜੀ, ਉਹ ਤੋਂ ਬਾਅਦ ਦੋ ਕਰ ਦਈਦੇ ਆ ਜੀ।
ਹੂੰ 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 ਦੋ ਕਰ ਦਿੰਦਾ ਵੀ ਜਿਵੇਂ ਕਈ ਘੋੜੀਆਂ ਥੱਲੇ ਮੰਨ ਲਓ ਦੁੱਧ ਵੀ ਘੱਟ ਹੁੰਦਾ ਜਾਂ ਕੀ ਹੁੰਦਾ, ਆਪਾਂ ਛੇਲੇ 'ਚ ਘੋੜੀ ਮੇਟ ਕਰਾ ਦਿੰਦੇ ਹਾਂ, ਮੰਨ ਲਓ 11ਵੀਂ ਦਿਨ ਕਈ ਵਾਰ ਘੋੜੀ ਮੇਟ ਕਰਾ ਦਿੰਦੇ, ਉਦੋਂ ਘੋੜੀ ਜਦੋਂ ਗੱਭਣ ਰਹਿ ਜੇ ਫਰਕ ਪੈ ਜਾਂਦੀ ਆ।
ਹਾਂਜੀ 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 ਹਾਂਜੀ। ਇਹਦਾ ਅਸੀਂ ਤਾਂ ਮੰਨ ਕੇ ਚੱਲੋ ਜੀ ਇਹ ਘੋੜੀ ਨੂੰ ਵੀ ਪਾ ਦਿੰਦੇ ਹਾਂ 50 ਗ੍ਰਾਮ,
ਅੱਛਾ, ਘੋੜੀ ਨੂੰ ਪੈਂਦਾ ਡਾਕਟਰ ਸਾਹਿਬ ਇਹ?
ਬਿਲਕੁਲ ਬਿਲਕੁਲ ਬਿਲਕੁਲ, ਘੋੜੀ ਨੂੰ ਪੈਂਦਾ ਜੀ।
ਘੋੜੀ ਨੂੰ ਵੀ ਪਾ ਦਿੰਦੇ ਹਾਂ ਜੀ।
ਦੇਖੋ ਜੋ ਨਿਊਟ੍ਰੀਸ਼ਨ ਦੁੱਧ ਦੇ ਵਿੱਚ ਰਲ ਕੇ ਘੋੜੀ ਦੇ ਬੱਚੇ ਨੂੰ ਮਿਲਣੇ ਆ, ਉਹਦੇ ਰੀਸ ਹੀ ਨਹੀਂ ਹੈ ਸਰ।
ਅੱਛਾ ਜੀ। ਹਾਂਜੀ। ਅੱਛਾ, ਵੀ ਘੋੜੀ ਨੂੰ ਵੀ ਪਾ
ਜੀ
ਹਾਂ, ਅਸੀਂ
ਗੱਭਣ ਘੋੜੀ ਨੂੰ ਵੀ ਪਾ ਸਕਦੇ ਆਪਾਂ।
ਜੀ ਜੀ, ਗੱਬਣ ਤੁਸੀਂ ਇਹ ਵੇਖੋ ਜੀ, ਇਹ ਗੱਬਣ ਘੋੜੀ ਨੂੰ ਪੈਂਦਾ ਹੈ, ਅੰਦਰ
ਘੋੜੀ ਨੂੰ ਸਟਾਰਟ ਕਰ ਦਿੰਦੇ ਹਾਂ ਜੀ।
ਹੂੰ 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 ਹੂੰ
ਬੱਚੇ ਦੀ ਗਰੋਥ ਵਾਸਤੇ ਵਧੀਆ ਜੀ। ਠੀਕ ਹੈ ਜੀ। ਪਲੱਸ ਇਹ ਜਿਹੜੀ ਘੋੜੀਆਂ ਸੂਪੀਆਂ ਜੀ, ਉਹਨਾਂ ਨੂੰ ਵੀ ਪੈਂਦਾ ਜੀ, ਉਹਨਾਂ ਨੂੰ ਪੈਂਦਾ ਹੈ।
ਹਾਂ, ਉਹਨਾਂ ਨੂੰ ਵੀ ਪੈਂਦਾ ਜੀ ਮਤਲਬ।
ਠੀਕ ਹੈ ਜੀ।
ਠੀਕ ਹੈ ਜੀ।
ਬੱਚਾ ਕਿਉਂਕਿ ਦੇਖੋ ਜੇ ਪੇਟ ਦੇ ਵਿੱਚ ਹੈ ਤਾਂ ਵੀ ਉਹਨੂੰ ਗਰੋਥ ਚਾਹੀਦੀ ਪ੍ਰੋਪਰ ਜੀ।
ਹੂੰ ਹੂੰ ਬਿਲਕੁਲ ਜੀ।
ਜਦੋਂ ਬੱਚੇ ਨੇ ਜਨਮ ਲੈ ਲਿਆ ਜੀ, ਉਹਨੂੰ ਮਾਂ ਦੇ ਦੁੱਧ ਤੋਂ ਜਿਹੜੇ ਨਿਊਟ੍ਰੀਸ਼ਨ ਮਿਲਨੇ ਆ 2-3 ਮਹੀਨੇ ਤੱਕ, ਠੀਕ ਹੈ ਜੀ, ਉਹ ਚੰਗੀ ਜੇ ਮਾਂ ਦੀ ਫੀਡ ਦਾਣਾ ਹੋਏਗਾ ਤਾਂ ਹੀ ਮਿਲਣਗੇ ਬਈ।
ਹਾਂ ਜੀ। ਹੂੰ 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 ਠੀਕ। ਇਹ ਕੁਆਂਟੀਟੀ 15 ਦਿਨ ਤੋਂ ਲੈ ਕੇ ਜਿਵੇਂ ਆਪਾਂ ਕਹਿੰਦੇ ਵੀ 2 ਸਾਲ ਤੱਕ ਪਾ ਸਕਦੇ ਹਾਂ, 2.5 ਕੀ ਕੀ ਰਹਿੰਦੀ ਹੈ ਜੀ, ਉਹ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਮੈਂ ਦੱਸ ਦਿੰਦਾ ਜੀ, ਜਿਹੜੀ ਇਹਦੀ ਡੋਜ਼ ਹੈ ਉਹ 3 ਮਹੀਨੇ ਦੇ 1 ਚਮਚ ਹੈ ਜੀ, 6 ਮਹੀਨਿਆਂ ਤੇ 2 ਚਮਚ ਹੈ ਬਾਈ, 9 ਮਹੀਨਿਆਂ ਤੇ 3 ਚਮਚ, ਤੇ ਸਾਲ ਤੋਂ ਬਾਅਦ ਬਈ 2 ਚਮਚ ਸਵੇਰੇ ਤੇ 2 ਚਮਚ ਸ਼ਾਮ ਨੂੰ।
ਅੱਛਾ ਜੀ। ਜੀ। ਠੀਕ ਹੈ ਜੀ। ਅੱਛਾ ਜੀ, ਆਪਾਂ ਦਾਣੇ 'ਚ ਵੀ ਮਿਕਸ ਕਰ ਸਕਦੇ?
ਦਾਣੇ 'ਚ ਪਾ ਕੇ ਮਿਕਸ ਕਰ ਦੋ ਨਾ, ਟੇਸਟ ਬਹੁਤ ਵਧੀਆ ਇਹਦਾ। ਸਭ ਤੋਂ ਵੱਡੀ ਗੱਲ ਕਿ ਪ੍ਰੋਬਲਮ ਇਹ ਆਉਂਦੀ ਕਿ ਜਾਨਵਰ ਖਾਂਦੇ ਨਹੀਂਗੇ ਕਿਸੇ ਵੀ, ਮਤਲਬ ਆਪਾਂ ਗੱਲ ਕਰੀਏ ਪਾਊਡਰ ਪਾਉਂਦੇ ਆ, ਇਹਦਾ ਪ੍ਰੋਟੀਨ ਹੈ, ਪ੍ਰੋਟੀਨ ਦੀ ਆਪ ਦੀ ਸਮੈਲ ਬਹੁਤ ਅੱਛੀ ਹੁੰਦੀ ਹੈ ਕਿਉਂਕਿ ਮਿਲਕ ਪ੍ਰੋਟੀਨ ਹੈ, ਹਨਾ ਜੀ।
ਖਾਂਦੇ ਨਹੀਂ, ਹਾਂ। ਹਾਂਜੀ ਹਾਂਜੀ। ਜੀ ਜੀ।
ਪ੍ਰੋਟੀਨ ਮਿਲਕ ਤੋਂ ਬੰਦਾ ਦੁੱਧ ਦੀ ਜਿਹੜੀ ਸਮੈਲ, ਦੁੱਧ ਤੱਕ ਘੋੜੇ ਵੈਸੇ ਹੀ ਬਹੁਤ ਰਾਜੀ ਹੋ ਕੇ ਪੀਂਦੇ ਆ ਬਈ।
ਹੂੰ ਹੂੰ ਹੂੰ
ਸੋ ਇਸ ਕਰਕੇ ਤੁਸੀਂ ਥੋੜੀ ਚੋਕਰ ਲੈ ਕੇ ਉਹਦੇ ਵਿੱਚ 2 ਚਮਚੇ ਲਾਓ ਬਈ, ਠੀਕ ਹੈ, ਤੇ ਅੱਗੇ ਕਰੋ ਤੇ ਮਿੰਟੋ ਮਿੰਟ ਖਾ ਜਾਂਦੇ ਬਈ।
ਅੱਛਾ ਜੀ। ਚਾਹ ਕੇ ਖਾਂਦੇ ਜੀ ਮਤਲਬ?
ਹਾਂ, ਚਾਹ ਕੇ ਖਾਂਦੇ ਬਈ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਇਹ ਕਿਹੜੇ ਘੋੜੇ ਦੀ ਆ ਗਈ ਬਾਈ?
ਇਹ ਪ੍ਰਤਾਪ ਦੀ ਹੈ ਜੀ,
ਇਹ ਪ੍ਰਤਾਪ ਦੀ, ਜਿਹੜਾ ਉਹਦਾ ਅਰਜਨ ਦਾ ਬੱਚਾ ਜੀ?
ਲੱਕੜ ਵਾਲੇ ਨਹੀਂ ਜੀ, ਸਮੁੰਦਰ ਦਾ ਬੱਚਾ ਜੀ, ਲੱਕੜ ਵਾਲੇ।
ਅੱਛਾ, ਉਹ ਪ੍ਰਤਾਪ, ਠੀਕ ਆ, ਸਮੁੰਦਰ ਦਾ ਬੱਚਾ ਜਿਹੜਾ ਲੱਕੜ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਦੀ ਵੀ 28 29 ਮਹੀਨੇ ਉਮਰ ਹੋ ਗਈ ਕਹਿੰਦੇ।
ਹਾਂ, 28-29 ਮਹੀਨੇ ਹੋ ਗਏ ਜੀ, ਸੇਮ ਉਮਰ ਦੀਆਂ ਜੀ।
ਇਹਦੀ ਛਾਤੀ ਛੁੱਤੀ ਬੜੀ ਆ ਬਸ਼ੇਰੀ ਦੀ।
ਹਾਂਜੀ ਹਾਂਜੀ।
ਇਹਨੂੰ ਵੀ ਆਪਾਂ ਨੇ, ਇਹ ਵੀ ਆਪਣੇ ਘਰ ਜੰਮਿਆ ਬਾਈ?
ਘਰ ਜਾਮੀ ਹੈ ਜੀ, ਸਾਰੀਆਂ ਇਹ ਬੱਚੀਆਂ ਜਿੰਨੀਆਂ ਵੀ ਆਪਣੀਆਂ ਘਰ ਜਾਮੀ ਹੈ ਜੀ।
ਮਤਲਬ ਬਾਈ ਸੋਨੀ ਨੇ ਬਰੀਡਰ ਬੰਦਾ ਪੂਰਾ ਵਧੀਆ ਚੁਣਿਆ, ਜਿਹੜੇ ਕਿ ਖੁਦ ਸਹੀ ਗੱਲ ਆ ਵੀਰੇ, ਇੱਕ ਵਪਾਰੀ ਟੱਚ ਹੋ ਜਾਂਦਾ ਵੀ ਇੱਕ ਲੈ ਵੇਚਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਘਰੇ ਬੱਚੇ ਇੰਨੇ ਤਿਆਰ ਕਰਦੇ ਹੋ ਬਾਈ?
ਜੀ ਬਾਈ, ਜੀ ਬਾਈ।
ਹਾਂ, ਸਾਰੇ ਘਰੇ ਜੀ।
ਦੇਖੋ ਸਰ, ਸਾਨੂੰ ਰਿਜ਼ਲਟ ਵੀ ਉੱਥੇ ਮਿਲਣਾ ਸੀ ਜਿੱਥੇ ਮਤਲਬ ਕੁਆਂਟੀਟੀ ਬਸ ਕੁਆਲਿਟੀ ਹੋਵੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਜੀ।
ਤੇ ਇਹ ਵਿਸ਼ੇਰੀ ਬਾਈ?
ਇਹ ਬਈ ਰਾਜ ਸ਼ਿੰਗਾਰ ਦੀ ਹੈ, ਜਿਹੜਾ ਬਾਈ ਤਾਰੀ ਨੇ ਸੇਲ ਕੀਤਾ ਜੀ।
ਇਹ 5 ਮਹੀਨੇ ਦੇ ਬੱਚੇ ਸਰ, 5 ਮਹੀਨੇ ਦੇ,
ਇਹ 5.5 ਮਹੀਨਿਆਂ ਦੀ ਹੋ ਗਈ ਜੀ।
5.5 ਮਹੀਨੇ ਦੇ, ਉਹ ਹਿਸਾਬ ਨਾਲ ਗਰੋਥ ਗਰੂਥ ਬੜੀ ਚੰਗੀ ਹੈ ਜੀ
5.5 ਮਹੀਨੇ ਦੇ ਬੱਚੇ।
ਹਾਂਜੀ ਹਾਂਜੀ।
ਹਾਂ,
ਇਹਦੀ ਬੱਚੀ ਦੀ। ਇਹ ਵੀ ਆਪਣੇ ਘਰ ਜੰਮਾ ਗਈ ਬਾਈ।
ਘਰ ਜਾਮਾ ਜੀ, ਘਰ ਜਾਮਾ।
ਇਹਦੀ ਮਾਂ ਦੀ ਡਿਟੇਲ ਜਗਵੀਰ ਕੀ ਹੋਵੇ?
ਇਹਦੀ ਮਾਂ ਤੇ ਉਹਦੀ ਮਾਂ ਸੇਮ ਹੀ ਹੈ ਜੀ।
ਅੱਛਾ, ਰਾਜਹੰਸ ਉਹ ਪ੍ਰਭਾਤ ਵਾਲੀ ਹੈ ਜਿਹੜੀ।
ਪ੍ਰਭਾਤ ਵਾਲੀ, ਹਾਂਜੀ।
ਠੀਕ ਆ, ਇੱਕ ਪਾਸੇ ਤੇ ਪ੍ਰਭਾਤ ਆ ਗਿਆ ਤੇ ਇੱਕ ਪਾਸੇ ਰਾਜ ਸ਼ਿੰਗਾਰ ਆ ਗਿਆ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ ਜੀ। ਇਹ ਵੀ ਇਹਦੀ 5.5 ਮਹੀਨੇ ਉਮਰ ਆ ਜੀ ਬੱਚੀ ਦੀ।
5.5 ਮਹੀਨੇ ਉਮਰ ਹੈ ਜੀ।
ਉਸ ਹਿਸਾਬ ਨਾਲ ਹਾਂ, ਕੱਦ ਕਾਠ ਬਈ, ਪਟਾ ਪੁਟਾ ਵੀ ਚਲੋ ਮਾਲਕ ਨੇ ਸੋਹਣਾ ਦਿੱਤਾ।
5.5 ਮਹੀਨੇ ਦੇਖੋ ਕੱਦ ਘੱਟ ਵੇਖੋ ਜ਼ਿਆਦਾ ਜੀ।
ਹਾਂਜੀ, ਬਹੁਤ ਸੋਹਣੀ ਹੈ ਜੀ।
ਉਹੀ ਗੱਲ ਹੁੰਦੀ ਬਈ, ਜਾਨਵਰ ਜੇ ਚੰਗਾ ਹੋਵੇ, ਚੰਗੀ ਲਾਈਨ ਹੋਵੇ, ਉਹਨੂੰ ਪ੍ਰੋਪਰ ਤਿਆਰ ਕਰਨਾ ਹੋਵੇ।
ਨਿਊਟ੍ਰੀਸ਼ਨ ਜੀ, ਨਿਊਟ੍ਰੀਸ਼ਨ ਚੰਗੇ ਮਿਲ
ਹਾਂ
ਹਾਂਜੀ ਹਾਂਜੀ।
ਜਾਣ, ਜਾਨਵਰ ਤਿਆਰ ਹੋ ਜਾਂਦਾ ਬਾਈ।
ਬਿਲਕੁਲ ਜੀ।
ਹਾਂ,
ਤੇ ਇੱਕ ਆ ਗਈ ਬੱਚੇ ਵਾਲੀ ਘੋੜੀ ਵੀਰੇ ਹਨਾ ਇਹ?
ਹਾਂਜੀ ਹਾਂਜੀ। ਇਹ ਵੀ ਆਪਾਂ ਮਤਲਬ ਘਰੇ ਹੀ ਤਿਆਰ ਕੀਤੀ ਹੈ ਜੀ।
ਅੱਛਾ ਜੀ।
ਇਹਦੀ ਮਾਂ ਵੀ ਆਪਣੇ ਕੋਲ ਹੀ ਸੀਗੀ ਜੀ।
ਇਹਦੀ ਮਾਂ?
ਹਾਂਜੀ ਹਾਂਜੀ। ਇਹ ਐਂਕਰ ਦੀ ਹੈ ਜੀ, ਬਾਈ ਸੰਦੀਪ ਕੋਲੇ ਹੁੰਦਾ ਸੀਗਾ ਜੀ, ਆਲਮ ਵਾਲੇ ਜੀ।
ਹਾਂਜੀ। ਅੱਛਾ, ਐਂਕਰ ਦੀ। ਉਹ ਅੱਛਾ, ਉਹ ਘੋੜਾ ਜਿਹੜਾ ਐਂਕਰ, ਉਹ ਮੇਰੇ ਕੋਲ ਘੋੜਾ ਜਿਹੜਾ ਰਣ ਸਿੰਘ, ਉਹਦਾ ਭਰਾ ਮਾਂ ਵਾਲੇ ਪਾਸੋਂ, ਮਤਲਬ ਮਾਂ ਇੱਕ ਨੇ, ਪਿਓ ਤੋਂ ਅੱਡ ਅੱਡ ਨੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਉਹਦੀ ਹੈ ਇਹ, ਐਂਕਰ ਦੀ ਹੈ। ਹਾਂਜੀ
ਮਤਲਬ ਵੀ ਇਹ ਮੇਰੇ ਘੋੜੇ ਦਾ ਜਿਹੜਾ ਭਰਾ ਸੀ ਭਾਈ, ਉਹਦੀ ਬੱਚੀ ਆ ਗਈ।
ਹਾਂਜੀ ਹਾਂਜੀ। ਉਹਦੀ ਬੱਚੀ ਹੈ ਜੀ।
ਠੀਕ ਆ। ਇਹਨੇ ਪਹਿਲੇ ਬੱਚਾ ਦਿੱਤਾ ਫਿਰ ਅਜੇ ਬਾਈ?
ਇਹ ਪਹਿਲਾ ਬੱਚਾ ਜੀ, ਦੋ ਦੰਦ ਲੱਗੀ ਆ ਹੁਣ ਇਹ।
ਅੱਛਾ, ਦੋ ਦੰਦ ਲੱਗੀ ਆ ਹੁਣ। ਤੇ ਉਹ ਬੱਚਾ ਮਗਰ ਕਿਹੜੇ?
ਹਾਂਜੀ ਹਾਂਜੀ। ਇਹ ਬੱਚੀ ਆਪਣੇ ਵਾਲੇ ਘੋੜੇ ਦੀ ਹੈ, ਜੈਵੀ ਦੀ ਜੀ।
ਅੱਛਾ, ਜਿਹੜਾ ਆਪਣੇ ਕੋਲ ਆ ਵੀਰੇ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਨਹੀਂ, ਬੱਚੀ ਦਾ ਪੁੱਠਾ ਪੱਠਾ ਬਹੁਤ ਵਧੀਆ।
ਬਿਲਕੁਲ ਬਿਲਕੁਲ ਜੀ।
ਉਧਰੋਂ
ਇਹ ਫਿਰ 15 ਦਿਨਾਂ ਬਾਅਦ ਕਰਤਾ ਸੀ ਸਟਾਰਟ ਆਪਾਂ ਨੇ?
15 ਦਿਨਾਂ ਬਾਅਦ ਜੀ।
ਅੱਛਾ, ਜਦੋਂ ਘੋੜੀ ਸੂਈ, ਬੱਚੀ 15 ਦਿਨਾਂ ਦੀ ਹੋਈ, ਉਦੋਂ ਆਪਾਂ ਨੇ ਸਟਾਰਟ ਕਰਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਇਹਨੂੰ ਚਮਚ, ਸੱਚ ਬਈ ਚਮਚ ਦਿੰਨੇ ਕਿਵੇਂ ਹੋ? ਜਿਵੇਂ ਉਹ ਪਾਣੀ ਚ ਘੋਲ ਕੇ ਜਾਂ ਕਾਹ ਚ ਦੇਣਾ ਹੁੰਦਾ ਆਪਾਂ ਨੇ ਜੀ ਉਹ?
ਜਿਹੜਾ ਬੱਚੇ ਨੂੰ ਦੇਣਾ ਜੀ, ਬੱਚੇ ਨੂੰ ਦੇਣਾ ਉਹ ਤੁਸੀਂ ਦੁੱਧ 'ਚ ਘੋਲ ਕੇ ਦੇ ਸਕਦੇ ਹੋ ਜੀ।
ਹਾਂਜੀ ਹਾਂਜੀ।
ਜਦੋਂ ਤੱਕ ਝਰ ਨਹੀਂ ਸ਼ੁਰੂ ਕਰਦਾ, ਉਦੋਂ ਤੱਕ ਤੁਸੀਂ ਉਹਨੂੰ ਦੁੱਧ 'ਚ ਘੋਲ ਕੇ ਸਿਰਿੰਜ ਰਾਹੀਂ ਉਹਦੇ ਮੂੰਹ 'ਚ ਮਾਰੋ, ਪੇਸਟ ਬਣਾ ਕੇ ਬਾਈ।
ਹਾਂ। ਅੱਛਾ ਜੀ।
ਹਾਂਜੀ, ਉਹਦੇ ਨਾਲ ਮੂੰਹ 'ਚ ਦੇਣੇ ਸ਼ੁਰੂ ਕਰ ਦਿਓ।
ਆ ਵੈਸੇ ਹਾਂ ਕੋਈ ਹੋਵੇ
ਭਾਵੇਂ ਗਾਂ ਦਾ ਹੋਵੇ ਭਾਵੇਂ ਮੱਝ ਦਾ ਜੀ।
ਹਾਂ, ਕੋਈ ਚੱਕਰ ਨਹੀਂ,
ਜੀ, ਵੈਸੇ 15-20 ਦਿਨਾਂ ਤੱਕ ਬੱਚਾ ਆਪ ਦਾਣਾ ਮੂੰਹ ਮਾਰਨ ਹੀ ਲੱਗ ਪੈਂਦਾ ਜੀ।
ਅੱਛਾ, ਵੀ ਦਾਣੇ 'ਚ ਵੀ ਪਾ ਸਕਦੇ ਹੋ ਇਹਨੂੰ।
ਲੱਗ ਪੈਂਦਾ। ਹਾਂ, ਦਾਣੇ 'ਚ ਪਾ ਸਕਦੇ ਹੋ।
ਹਾਂਜੀ ਹਾਂਜੀ। ਥੋੜਾ ਜਿਹਾ ਚੋਕਰ ਦੇ ਵਿੱਚ ਰੱਖ ਦਈਦਾ ਜੀ, ਖਾਣ ਲੱਗ ਹੀ ਪੈਂਦੇ ਆ ਜੀ।
ਇੰਨੀ ਕੁ ਚੋਕਰ ਲੈ ਕੇ, ਚੋਕਰ ਲਾ ਕੇ ਉਹਦੇ ਅੱਗੇ ਰੱਖ ਦਿਓ ਬਾਈ।
ਠੀਕ ਹੈ ਜੀ।
ਹਾਂ
ਤਾਂ ਸੋਨੀ ਬਾਈ, ਜਿਵੇਂ ਆਪਾਂ ਨੇ ਦੇਖੋ ਕਾਫੀ ਪ੍ਰੋਡਕਟ ਦੇਖਿਆ ਤੁਹਾਡੀ ਕੰਪਨੀ ਦੇ ਹਨਾ, ਹੋਰ ਇੱਕ ਕਿਹੜਾ ਹੋਰ?
ਜੀ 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 ਬਾਈ, ਜੀ ਬਾਈ
ਇੱਕ ਤਾਂ ਦੇਖੋ ਬੱਚਿਆਂ ਦਾ ਮੇਨ ਕੰਮ ਹੁੰਦਾ ਬਰੀਡਰ ਵਾਸਤੇ, ਜੋ ਬਰੀਡਰ ਨੂੰ ਨੀਡ ਹੁੰਦੀ ਆ ਬੱਚਾ ਵੀ ਚੰਗਾ ਤਿਆਰ ਹੋਵੇ।
ਜੀ। ਦੇਖੋ ਸਰ, ਇਹ ਹਾਂ ਬਿਲਕੁਲ, ਇਹ ਸਰ ਆਪਣਾ ਮੇਰਾ ਮੰਨਣਾ ਹੈ ਕਿ ਇਹ ਨੀਂਹ ਹੈ, ਬੱਚੇ ਨੀਹਾਂ ਨੇ, ਠੀਕ ਹੈ, ਚੰਗੇ ਬੱਚੇ ਇੱਕ ਚੰਗੇ ਫਾਰਮ ਦੀ ਨੀਹਾਂ ਨੇ, ਠੀਕ ਹੈ ਜੀ।
ਹਾਂ, ਨਹੀਂ ਹੁੰਦੀ, ਸਹੀ ਗੱਲ। ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਬਸ ਉਹੀ ਕੋਸ਼ਿਸ਼ ਹੈ ਕਿ ਬੱਚਿਆਂ ਵਾਸਤੇ ਪ੍ਰੋਡਕਟ ਜਿਹੜਾ ਬਿਗ ਕੋਲ ਦੀ ਗੱਲ ਕੀਤੀ ਸੀਗੀ। ਹਾਂਜੀ,
ਬਿਲਕੁਲ ਜੀ। ਜੇ ਜਿਹੜਾ ਦੂਜਾ ਪ੍ਰੋਡਕਟ ਤੁਸੀਂ ਕਹਿ ਰਹੇ ਸੀ ਵੀ ਬਾਈ ਉਹਨਾਂ ਨੂੰ 4 ਤੋਂ 5 ਘੋੜੀਆਂ ਦੀ ਰਿਪੀਟਰ ਦੀ ਵੀ ਪ੍ਰੋਬਲਮ ਆ ਰਹੀ ਸੀ।
ਹਾਂ ਜੀ ਜੀ ਜੀ। ਉਦੋਂ ਆਪਣਾ ਉਹ ਪ੍ਰੋਡਕਟ ਸੀਗਾ ਬਾਈ ਆਹ ਨੋ ਰਿਪੀਟ ਬਾਈ, ਤੇ ਆਹ ਫੈਰੀਅਰ ਟੋਨਿਕ ਬਾਈ।
ਠੀਕ ਹੈ ਜੀ। ਠੀਕ ਹੈ ਬਾਈ।
ਇਹ ਬਾਈ ਨੂੰ ਦਿੱਤਾ ਸੀਗਾ ਐਜ਼ ਏ ਸੈਂਪਲ ਵੈਸੇ ਦਿੱਤਾ ਸੀ ਵੈਸੇ।
ਅੱਛਾ ਜੀ।
ਹਾਂ, ਕਿ ਬਾਈ ਕਹਿ ਰਹੇ ਸੀ ਮੇਰੇ ਕੋਲ 4 ਘੋੜੀਆਂ ਬਾਈ, ਤੇ ਮੈਂ ਕਿਹਾ ਬਾਈ ਤੁਸੀਂ ਲੈ ਕੇ ਜਾਓ, ਜੇ ਰੱਬ ਨੇ ਚਾਹਿਆ ਤਾਂ ਤੁਹਾਨੂੰ ਰਿਜ਼ਲਟ ਮਿਲ ਜਾਏਗਾ ਬਾਈ।
ਹਾਂਜੀ ਹਾਂਜੀ। ਅੱਛਾ ਜੀ।
ਠੀਕ ਹੈ ਜੀ। ਅਸੀਂ ਹਨੂੰਮਾਨਗੜ੍ਹ ਮੇਲੇ ਚ ਲਿਆ ਸੀ ਬਾਈ,
ਹਾਂ, ਹਨੂੰਮਾਨਗੜ੍ਹ ਮੇਲੇ 'ਚ ਜੀ।
ਹਾਂ ਹਾਂ।
ਹਨੂੰਮਾਨਗੜ੍ਹ ਮੇਲੇ 'ਚ ਬਾਈ ਨੂੰ ਅਸੀਂ ਪ੍ਰੋਡਕਟ ਦਿੱਤੇ ਸੀਗੇ ਜੀ।
ਅੱਛਾ ਜੀ।
ਠੀਕ ਹੈ ਜੀ। ਅੱਜ ਹਨੂੰਮਾਨਗੜ੍ਹ ਮੇਲਾ ਆਲਮੋਸਟ ਮਹੀਨਾ ਵੀ ਨਹੀਂ ਹੋਇਆ ਜੀ ਬਾਈ।
ਹਾਂਜੀ ਹਾਂ।
ਘੋੜੀਆਂ ਤਿੰਨ ਤਿੰਨ ਭਰਾਈ।
ਤਿੰਨ ਤਿੰਨ ਗੱਭਣ ਚੈੱਕ ਹੋਊਗਾ ਜੀ।
ਤਿੰਨ ਭਰਾਈਆਂ, ਤਿੰਨੋਂ ਗੱਭਣ ਹੋ ਗਈਆਂ, ਚੈੱਕ ਪਾਸ ਹੈ ਬਾਈ। ਤੇ ਬਹੁਤ ਟਾਈਮ ਤੋਂ ਰਿਪੀਟਰ ਸੀ ਬਾਈ ਘੋੜੀਆਂ ਇਹ।
18 18 ਦਿਨਾਂ ਦੀਆਂ ਚੈੱਕ ਪਾਸ ਹੋ ਗਈਆਂ ਜੀ ਤਿੰਨੇ।
ਹਾਂ, ਇਹ ਇੱਕ ਅੱਖ ਤੋਂ ਮਨਾਖੀ।
ਹਾਂ, ਇਹ ਅੱਖ ਤੋਂ ਮਨਾਖੀ ਹੈ ਜੀ।
ਬਈ ਗਰਦਨ ਗੁਰਦਨ ਬਾਹਲੀ ਚੰਗੀ।
ਹਾਂਜੀ ਹਾਂਜੀ।
ਮਹਾਰਾਜ ਨੇ ਭਾਵੇਂ ਇੱਕ ਅੱਖ ਇਹਨੂੰ ਨਹੀਂ ਦਿੱਤੀ।
ਹਾਂਜੀ ਹਾਂਜੀ।
ਪਰ ਤੁਸੀਂ ਗਰਦਨ ਗੁਰਦਨ ਦੇਖੋ ਇਹਦੀ ਬੱਚੀ ਦੀ। ਤੇ ਇਹ ਕਿੰਨੀ ਉਮਰ ਦੀ ਹੈ ਬਾਈ?
ਇਹ ਮਤਲਬ 5 ਸਾਲ ਦੀ ਹੋ ਗਈ ਜੀ।
5 ਸਾਲ ਦੀ ਹੋਊਗੀ। ਇਹ ਹੁਣ ਮਿਲਾਤੀ ਆਪਾਂ ਨੇ?
ਹਾਂ, ਮਿਲਾ ਗੱਭਣ ਚੈੱਕ ਹੋਊਗਾ ਜੀ ਇਹ ਤਿੰਨੋਂ ਹੀ।
ਗੱਭਣ ਚੈੱਕ।
18 18 ਦਿਨਾਂ ਦੀਆਂ ਚੈੱਕ ਹੋਊਗਾ ਜੀ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਮਿੱਤਰੋ, ਇਹ ਪ੍ਰੋਡਕਟ ਜਿਵੇਂ ਬਰੀਡਰ ਮੇਨ ਆਪਾਂ ਫੋਕਸ ਬਰੀਡਰ ਬੰਦੇ ਤੇ ਰੱਖਿਆ ਵੀ ਬੱਚੇ ਵੀ, ਕਿਉਂਕਿ ਬਰੀਡਰ ਬੰਦਾ ਘਰੇ ਪੈਦਾ ਕਰਦਾ, ਘਰੇ ਪਾਲਦਾ।
ਜੀ, ਬਿਲਕੁਲ ਬਿਲਕੁਲ। ਜੀ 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 ਬਿਲਕੁਲ। ਜੀ ਬਿਲਕੁਲ।
ਤੇ ਘੋੜੀਆਂ ਭਰਾਉਣੀਆਂ ਵੀ ਕਿਉਂਕਿ ਮਹਿੰਗੀਆਂ ਫੀਸਾਂ ਨੇ ਜੀ। ਸਹੀ ਗੱਲ। ਇਹ ਚ ਫਰਕ ਕੀ ਰਹਿੰਦਾ ਡਾਕਟਰ ਸਾਹਿਬ, ਮੈਂ ਪੁੱਛਣਾ ਚਾਹੂੰਗਾ ਵੀ ਇਹਦਾ ਫਾਇਦਾ ਕੀ ਹੈ, ਇਹ ਚ ਕੀ ਕੀ ਨਿਊਟ੍ਰੀਸ਼ਨ ਨੇ?
ਦੇਖੋ ਸਰ, ਮੇਰਾ ਮੰਨਣਾ ਇਹ ਹੈ ਕਿ ਦੇਖੋ ਘੋੜੀਆਂ ਦਾ ਰਿਪੀਟ ਹੋਣ ਦਾ ਜਿਹੜਾ ਮੇਨ ਕਾਰਨ ਮੈਂ ਮੰਨਦਾ ਜੀ, ਉਹ ਹੈ ਫਾਸਫੋਰਸ।
ਅੱਛਾ ਜੀ।
ਫਾਸਫੋਰਸ ਔਰ ਕੋਪਰ।
ਅੱਛਾ ਜੀ।
ਇਹ ਜਦੋਂ ਦੋ ਚੀਜ਼ਾਂ ਬੋਡੀ ਦੀ ਘਟਦੀਆਂ ਹੈ ਤਾਂ ਬੱਚੇਦਾਨੀ ਦੀ ਜਿਹੜੀ ਸਿੰਕ੍ਰੇਸ਼ਨ ਹੈ ਘਟ ਜਾਂਦੀ ਹੈ, ਬੱਚੇਦਾਨੀ ਜਿਹੜੀ ਹੈ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ ਬਈ।
ਠੀਕ ਹੈ ਜੀ।
ਠੀਕ ਹੈ ਜੀ। ਬੱਚੇਦਾਨੀ ਦੀ ਜਿਹੜੀ ਅੰਦਰਲੀ ਵਾਲ ਹੁੰਦੀ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ, ਉਹਦੀ ਜਿਹੜੀ ਪਾਵਰ ਘਟ ਜਾਂਦੀ ਹੈ ਬਾਈ।
ਅੱਛਾ ਅੱਛਾ ਜੀ।
ਅੰਡਾ ਕਨਸੀਵ ਕਰਨ ਦੀ।
ਠੀਕ ਹੈ, ਠੀਕ ਹੈ।
ਇਸ ਕਰਕੇ ਘੋੜੀਆਂ ਰਿਪੀਟ ਹੁੰਦੀਆਂ ਹੈ। ਔਰ ਸਾਡੀ ਜਿਹੜੀ ਕੋਸ਼ਿਸ਼ ਹੈ ਪਾਊਡਰ ਦੇ ਵਿੱਚ ਜਿਹੜਾ ਫਾਸਫੋਰਸ ਕੋਪਰ ਬਹੁਤ ਅੱਛੀ ਮਾਤਰਾ 'ਚ ਦਿੱਤਾ ਬਾਈ।
ਜਿਵੇਂ ਕਹਿੰਦੇ ਫੋਲੀਕਲ ਪ੍ਰੋਪਰ ਤਿਆਰ ਨਹੀਂ।
ਹਾਂ, ਅੰਡਾ ਨਹੀਂ ਬਣਦਾ ਬਾਈ ਜਿਹਨੂੰ ਆਪਾਂ ਕਹਿੰਦੇ।
ਡਾਕਟਰ ਕਹਿ ਦਿੰਦੇ ਆ ਵੀ ਸਾਈਜ਼ ਨਹੀਂ ਬਣਾਇਆ।
ਹਾਂ, ਹਾਂ, ਹਾਂ। ਸਾਈਜ਼ ਨਹੀਂ ਬਣਾਇਆ ਘੋੜੀ, ਬਿਲਕੁਲ ਬਿਲਕੁਲ।
ਪੂਰੇ ਵਧੀਆ ਸਾਈਜ਼ ਬਣਾਏ ਸੀ ਇਹਨਾਂ ਨੇ ਜੀ।
ਅੱਛਾ ਅੱਛਾ ਜੀ।
ਤੇ ਮੰਨ ਲਓ ਹੀਟ ਵੀ ਇਹ ਤਿੰਨਾਂ ਨੇ ਇਕੱਠੀਆਂ ਨਹੀਂ ਕੱਢੀ ਹੈ ਜੀ।
ਅੱਛਾ, ਇਕੱਠੀਆਂ ਨੂੰ ਪ੍ਰੋਡਕਟ ਸ਼ੁਰੂ ਕੀਤਾ।
ਇਕੱਠੀਆਂ।
ਇਕੱਠੀਆਂ ਨੂੰ ਪ੍ਰੋਡਕਟ ਸ਼ੁਰੂ ਕੀਤਾ ਸੀਗਾ ਜੀ।
ਠੀਕ ਠੀਕ ਹੈ ਜੀ। ਇਹ 21 ਕੀ ਫਿਰ 21 ਦਿਨ ਦਾ ਇਹ?
ਹਾਂ।
ਨੋ ਰਿਪੀਟ?
ਜੋ ਇਹਨਾਂ ਦਾ ਜੋ ਹੀਟ ਪੀਰੀਅਡ ਹੈ, ਹੀਟ ਸਾਈਕਲ ਪੀਰੀਅਡ, ਉਹ 21 ਦਿਨ ਦਾ ਹੁੰਦਾ ਬਾਈ।
21 ਦਿਨ ਦਾ ਹੁੰਦਾ।
ਤੇ ਇਹਦੇ 'ਚ ਇਹ 1 ਕਿਲੋ 50 ਗ੍ਰਾਮ ਦੀ ਪੈਕਿੰਗ 'ਚ ਹੈ ਬਾਈ। 50 ਗ੍ਰਾਮ ਰੋਜ਼ ਦਾ 21 ਦਿਨ ਲਗਾਤਾਰ ਬਾਈ।
21 ਦਿਨ ਲਗਾਤਾਰ।
ਜੀ ਬਾਈ, ਜੀ ਬਾਈ।
1 ਕਿਲੋ 50 ਗ੍ਰਾਮ ਹੋ ਗਿਆ, ਉਹੀ 21 ਦਿਨ ਪੈ ਜਾਂਦੀ।
ਜੀ, 21 ਦਿਨ ਪੈ।
ਦੇਣੀ ਇੱਕ ਟਾਈਮ ਆ?
ਦੇਣਾ ਇੱਕ ਟਾਈਮ ਹੈ ਦਿਨ 'ਚ।
ਦਾਣੇ ਦੇ ਵਿੱਚ ਪਾ ਕੇ ਦੇ
ਦਾਣੇ 'ਚ ਪਾ ਕੇ ਦੇ ਸਕਦੇ ਹਾਂ, ਦਾਣੇ 'ਚ ਪਾ ਦੋ, ਚੋਕਰ 'ਚ ਪਾ ਦੋ, ਬਾਕੀ ਪੂਰਾ ਖਾ ਲੈਣ, ਵੇਸਟ ਨਾ ਹੋਵੇ।
ਠੀਕ ਹੈ, ਠੀਕ ਹੈ ਲੋ ਮਿੱਤਰੋ, ਬਾਕੀ ਕੋਈ ਵੀ ਤੁਸੀਂ ਨੇ ਡਿਟੇਲ ਲੈਣੀ ਹੈ, ਮੈਂ ਬਾਈ ਦਾ ਨੰਬਰ ਦਿੱਤਾ ਹੋਇਆ ਵੀਡੀਓ ਦੇ ਵਿੱਚ, ਤੁਸੀਂ ਡਿਟੇਲ ਲੈ ਸਕਦੇ ਹੋ।
ਜੀ।
ਤੇ ਇਹ ਜੇ ਕਿਸੇ ਨੇ ਕੋਰੀਅਰ ਕਰਾਉਣੇ ਹੋਣ ਜਾਂ ਕਿਵੇਂ?
ਬਾਈ, ਆਲ ਓਵਰ ਇੰਡੀਆ ਜੋ ਡਿਲੀਵਰੀ ਆਪਣੀ ਫ੍ਰੀ ਹੈ।
ਡਿਲੀਵਰੀ ਫ੍ਰੀ ਹੈ?
ਡਿਲੀਵਰੀ ਫ੍ਰੀ ਹੈ ਬਾਈ।
ਆਲ ਓਵਰ ਇੰਡੀਆ ਚ ਕਿਤੋਂ ਵੀ ਤੁਸੀਂ ਮੰਗਵਾ ਸਕਦੇ ਹੋ ਡਾਕਟਰ, ਰਿਪੀਟਰ ਘੋੜੀਆਂ ਵਾਸਤੇ ਵੀਰੇ ਤੁਹਾਡੇ ਪ੍ਰੋਡਕਟ ਹੋਰ ਵੀ ਆ ਜਾਓ, ਆਪਾਂ ਇੱਕ ਉਹ ਵੀ ਦਿਖਾ ਦਈਏ ਵੀਰੇ ਜਿਹੜੇ ਜਿਹੜੇ
ਜੀ ਜੀ, ਬਿਲਕੁਲ ਬਿਲਕੁਲ। ਤੇ ਜਿਹੜਾ ਇਹਦੇ ਨਾਲ ਜਿਹੜਾ ਅਸੀਂ ਇੱਕ ਟੋਨਿਕ ਦਿੰਦੇ ਆ, ਫੈਰੀਅਰ ਟੋਨਿਕ। ਠੀਕ ਹੈ ਜੀ, ਉਹਦੇ ਚ ਨੌ ਤਰ੍ਹਾਂ ਦੇ ਟ੍ਰੇਸ ਮਿਲਣਾ ਸੀ ਬਾਈ।
ਅੱਛਾ ਬਾਈ।
ਠੀਕ ਹੈ ਜੀ, ਉਹ ਸਮਝ ਲਓ ਵੀ ਇਹਦੇ ਨਾਲ ਕਹਿੰਦੇ 1 ਤੇ 1 11।
ਅੱਛਾ ਅੱਛਾ ਜੀ।
ਠੀਕ ਹੈ।
ਡਬਲ ਕੰਮ ਕਰਦਾ ਜੀ?
ਡਬਲ ਕੰਮ ਕਰਦਾ ਬਈ ਇਹ।
ਠੀਕ ਹੈ, ਠੀਕ ਹੈ। ਬਾਈ, ਜਿਹੜੇ ਹੋਰ ਪ੍ਰੋਡਕਟ ਨੇ ਉਹ ਵੀ ਤੁਸੀਂ ਸਾਨੂੰ ਜ਼ਰੂਰ ਸੱਜਣਾ ਨੂੰ ਸਮਝਾ ਦਿਓ।
ਜੀ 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 ਜੀ। ਤੋ ਆਹ ਪ੍ਰੋਡਕਟ ਹੈ ਬਈ ਜਿਹੜਾ ਨੋ ਰਿਪੀਟ ਪਾਊਡਰ ਦੇ ਨਾਲ ਆਪਾਂ ਯੂਜ਼ ਕਰਵਾਉਣਾ 10 ml। ਉਸ ਤੋਂ ਬਾਅਦ ਗੱਲ ਕਰਾਂਗੇ ਸਰ, ਪ੍ਰੋਡਕਟ ਆਪਣਾ ਆਹ ਰੋਇਲ ਕੁਆਇਨ ਪਾਊਡਰ ਆ ਗਿਆ ਜੀ। ਇਹ ਰੂਟੀਨ ਚ ਤੱਤਾਂ ਦੀ ਪੂਰਤੀ ਵਾਸਤੇ ਸਾਰੇ ਜਾਨਵਰਾਂ ਨੂੰ ਪਾਉਣ ਵਾਸਤੇ 50 50 ਗ੍ਰਾਮ ਰੋਜ਼ ਬਾਈ।
ਅੱਛਾ ਜੀ।
ਠੀਕ ਹੈ ਜੀ, ਜਿੱਦਾਂ ਮਤਲਬ ਤੁਸੀਂ ਦੂਜੇ ਕੰਪਨੀ ਪਾਊਡਰ ਜਿਹੜਾ ਰੂਟੀਨ ਚ ਮਿਲਣਾ ਮਿਕਸਰ ਪਾਊਡਰ ਪੈਂਦਾ ਬਾਈ।
ਠੀਕ ਹੈ ਜੀ।
ਠੀਕ ਹੈ, 50 ਗ੍ਰਾਮ ਰੋਜ਼ ਦਾ, ਵੈਰੀ ਇਕਨੋਮਿਕਲ ਰੇਟ ਹੈ ਜੀ। 10 ਕਿਲੋ ਦੀ ਬਾਲਟੀ 4000 ਦੀ ਮਿਲ ਜਾਂਦੀ ਹੈ ਬਾਈ, 400 ਰੁਪਏ ਕਿਲੋ ਮਿਲ ਜਾਂਦਾ।
400 ਰੁਪਏ ਕਿਲੋ ਪੈ ਗਿਆ।
ਕਿਲੋ ਪੈ ਗਿਆ ਬਾਈ।
ਠੀਕ ਹੈ ਬਾਈ।
ਠੀਕ ਹੈ, ਉਸ ਤੋਂ ਬਾਅਦ ਬਾਈ ਆਹ ਗੋਲੀ ਆ ਗਈ ਆਪਣੀ ਫਾਸਟ FM4 ਗੋਲੀ ਜੀ।
ਜੀ, ਫਾਸਟ FM4 ਜੀ।
ਫਾਸਟ FM4 ਗੋਲੀ ਜੀ। ਫਾਸਟ FM ਦਾ ਮਤਲਬ ਕਿ ਬਹੁਤ ਫਾਸਟ ਰਿਜ਼ਲਟ ਹੈ ਜੀ ਇਹਦਾ।
ਘੋੜੇ ਦੇ ਆਪਾਂ ਮੰਨੀਏ ਵੀ ਕੰਨਾਂ ਤੋਂ ਲੈ ਕੇ ਤੇ ਖੁਰਾਂ ਤੱਕ ਜਿੱਥੇ ਮਰਜ਼ੀ ਜਿੰਨਾ ਮਰਜ਼ੀ ਦਰਦ ਹੈ ਜੀ, ਚਾਹੇ ਕੋਲਿਕ ਪੇਨ ਦਾ ਹੈ, ਚਾਹੇ ਕਿਸੇ ਜ਼ਖਮ ਦਾ ਹੈ ਬਾਈ। ਠੀਕ ਹੈ, ਜਾਂ ਮਤਲਬ ਕਿਸੇ ਤਰ੍ਹਾਂ ਦੀ ਕੋਈ ਗੁੰਮ ਪੇਨ ਹੈ ਮਸਲ ਦੇ ਵਿੱਚ ਬਾਈ, ਜਿਹੜੀ ਆਪਾਂ ਨੂੰ ਦਿਖਦੀ ਨਹੀਂ ਕਿ ਵੀ ਇੱਥੇ ਦਰਦ ਹੈ ਇਹਦੇ। ਇੱਕ ਗੋਲੀ ਦੇਣੀ ਹੈ ਬਾਈ ਰੋਜ਼ ਦੀ, ਅੱਧੇ ਘੰਟੇ ਵਿੱਚ ਰਿਜ਼ਲਟ ਹੈ ਬਾਈ ਇਹਦਾ।
ਠੀਕ ਹੈ ਜੀ।
ਠੀਕ ਹੈ।
ਆਪਾਂ ਨੂੰ ਟੀਕੇ ਲਾਉਣੇ ਪੈਂਦੇ, ਕਈ ਬੰਦੇ ਨੂੰ ਟੀਕੇ ਨਹੀਂ
ਹਾਂ, ਟੀਕੇ ਲਾਉਣੇ ਉੱਥੇ ਬਾਈ ਇਹ ਗੋਲੀ ਜਿਹੜੀ ਰਾਮਬਾਣ ਹੈ, ਤੋੜ ਕੇ ਜਿਹੜੀ ਹੈ ਚੂਰ ਕੇ ਕਿਸੇ ਵੀ ਚੀਜ਼ ਵਿੱਚ ਰਲਾ ਕੇ ਤੇ ਦਿਓ, ਅੱਧੇ ਘੰਟੇ ਵਿੱਚ ਰਿਜ਼ਲਟ ਦੇਖੋ ਬਾਈ ਇਹਦਾ।
ਜਾਂ ਗੁੜ ਚ ਰਲਾ ਕੇ
ਹਾਂ, ਇਹ ਰਾਮਬਾਣ ਹੈ ਬਾਈ, ਇਹ ਰਾਮਬਾਣ ਹੈ, ਅੱਧੇ ਘੰਟੇ ਵਿੱਚ ਰਿਜ਼ਲਟ ਹੈ ਇਹਦਾ ਗੋਲੀ ਦਾ ਚਾਰ। ਔਰ ਲੈਮਨਾਈਟਿਸ ਦੇ ਵਿੱਚ ਇਹ ਸਾਡਾ ਪ੍ਰੋਡਕਟ ਬਹੁਤ ਹੀ ਜ਼ਿਆਦਾ ਯੂਜ਼ ਹੁੰਦਾ ਬਾਈ।
ਜਿਹੜੇ ਦਰਦ ਤਕਲੀਫ ਮੰਨਦੇ।
ਤਕਲੀਫ ਮੰਨਦੇ ਆ ਬਿਲਕੁਲ, ਜਿਹੜੇ ਪੈਰ ਥੱਲੇ ਨਹੀਂ ਲਾਉਂਦੇ ਬਾਈ।
ਵੀ ਹਰ ਟਾਈਮ ਤਕਲੀਫ ਰਹਿੰਦੀ ਆ।
ਤਕਲੀਫ ਰਹਿੰਦੀ ਬਾਈ।
ਠੀਕ ਆ ਬਾਈ, ਇਹ ਪ੍ਰੋਡਕਟ ਹੋ ਗਏ। ਹੋਰ ਕਿਹੜਾ ਵੀਰੇ ਪ੍ਰੋਡਕਟ ਆਪਣਾ ਜਿਹੜਾ?
ਉਸ ਤੋਂ ਬਾਅਦ ਬਾਈ ਸਾਡਾ ਆ ਗਿਆ ਜੀ ਲੈਮੀਕਿਉਰ ਰੈਸਪੀ ਦੇ ਨਾਮ ਤੋਂ ਬਾਈ। ਠੀਕ ਹੈ ਜੀ, ਲੈਮੀਕਿਉਰ ਰੈਸਪੀ ਸਾਡਾ ਪਾਊਡਰ ਹੈ ਜੀ। ਇਹਦੀ ਪੈਕਿੰਗ ਜਿਹੜੀ ਹੈ 900 ਗ੍ਰਾਮ ਦੀ ਪੈਕਿੰਗ ਹੈ ਬਾਈ ਇਹਦੀ।
ਅੱਛਾ ਜੀ।
ਤੇ 50 ਗ੍ਰਾਮ ਡੋਜ਼ ਰਹਿੰਦੀ ਇਹਦੀ ਬਈ। ਇਹ ਬਈ ਪ੍ਰੋਡਕਟ ਬੇਸਿਕਲੀ 2% ਬਾਇਓਟਿਨ ਨਾਲ ਬਣਿਆ ਹੋਇਆ ਬਾਈ।
ਠੀਕ ਹੈ ਜੀ, ਬਾਇਓਟਿਨ ਬਹੁਤ ਜ਼ਰੂਰੀ।
ਔਰ ਹਾਂ, ਲੈਮਨਾਈਟਿਸ ਦੇ ਵਿੱਚ ਬਾਇਓਟਿਨ ਦਾ ਬਹੁਤ ਰੋਲ ਹੈ। ਸਪੈਸ਼ਲ ਇਹਦੇ ਵਿੱਚ ਜਿਹੜੇ ਅਮੀਨੋ ਐਸਿਡਸ ਬਹੁਤ ਜ਼ਿਆਦਾ ਦਿੱਤੇ ਬਾਈ।
ਅੱਛਾ।
ਜਿਵੇਂ ਗੱਲ ਕਰੀਏ ਕਿ ਇਹਦੇ ਚ ਮੈਥੋਨਿਨ ਹੈ, ਥੈਰੋਨਿਨ ਹੈ, ਇਹ ਚੀਜ਼ਾਂ ਜਿਹੜੀਆਂ, ਲਾਈਸਿਨ ਦੀ ਗੱਲ ਕਰੀਏ, ਇਹ ਅਮੀਨੋ ਐਸਿਡਸ ਹੈ, ਅਮੀਨੋ ਐਸਿਡਸ ਵੀ ਬਹੁਤ ਵਧੀਆ ਕੰਮ ਕਰਦੇ ਬਾਈ।
ਠੀਕ ਹੈ ਜੀ। ਠੀਕ ਹੈ ਬਾਈ।
ਠੀਕ ਹੈ ਜੀ, ਹੋਰ ਤੱਤ ਇਹਦੇ ਚ ਹਲਦੀ ਹੁਲਦੀ ਜਾਂ ਗੱਲ ਕਰੀਏ, ਹਿਮਾਲਯਨ ਹਲਦੀ ਪਈ ਹੋਈ ਇਹਦੇ ਚ, ਮੋਰਿੰਗਾ ਪਾਊਡਰ ਜਿਹੜਾ ਹੈ ਸਪੈਸ਼ਲੀ ਦਿੱਤਾ ਜਾਂਦਾ ਘੋੜੀਆਂ ਨੂੰ ਲੈਮਨਾਈਟਿਸ ਵਿੱਚ ਬਾਈ, ਉਹ ਚੀਜ਼ਾਂ ਦੀ ਬਹੁਤ ਵਧੀਆ ਪਾਈ ਬਾਈ।
ਠੀਕ ਹੈ ਬਾਈ।
ਠੀਕ ਹੈ, ਬਾਕੀ ਇਹ ਪ੍ਰੋਡਕਟ ਵੀ ਸਾਡਾ ਅਸੀਂ ਇਹਦੇ ਨਾਲ ਕੰਬਾਈਨ ਕਰਕੇ ਦਿੰਦੇ ਆ। ਠੀਕ ਹੈ ਜੀ, ਲੈਮਨਾਈਟਿਸ ਦਾ ਜਿੰਨਾ ਮਰਜ਼ੀ ਪੁਰਾਣੇ ਤੋਂ ਪੁਰਾਣਾ ਕੇਸ ਹੋਵੇ ਬਾਈ, ਸਾਨੂੰ ਦਿਓ, ਅਸੀਂ ਹੱਲ ਕਰਕੇ ਦੇਵਾਂਗੇ। ਜੇ ਸਾਡੇ ਤੋਂ ਹੱਲ ਨਾ ਹੋਇਆ, ਅਸੀਂ ਫਾਰਮਰ ਦੇ ਪੈਸੇ ਪੁੱਠੇ ਮੋੜਾਂਗੇ ਬਾਈ। ਇਹ ਮੈਂ ਗੱਲ ਵੀਡੀਓ ਦੇ ਵਿੱਚ ਕਹਿ ਰਿਹਾ ਬਾਈ।
ਵੀਡੀਓ 'ਚ ਬਾਈ ਗੱਲ ਕਹੀ ਆ।
ਹਾਂ।
ਲੈਮਨਾਈਟਸ ਦੀ ਜੇ ਤੁਹਾਡੀ ਪ੍ਰੋਬਲਮ ਨਹੀਂ ਹੱਲ ਹੁੰਦੀ, ਬਾਈ ਕਹਿੰਦੇ ਵੀ ਜਿੰਨੇ ਪ੍ਰੋਡਕਟ ਤੁਸੀਂ ਪੈਸੇ ਲਾਓਗੇ, ਪੈਸੇ ਤੁਹਾਡੇ ਵਾਪਸ ਨੇ। ਬਾਈ ਔਨ ਰਿਕਾਰਡ ਕਹਿ ਰਹੇ ਨੇ। ਨਹੀਂ, ਠੀਕ ਆ ਬਾਈ ਜੀ ਗੱਲ ਇਹ ਤੁਹਾਡੀ। ਤੇ ਆਹ ਇਹ ਨਮਕ ਆ ਬਾਈ?
ਜੀ, ਇਹ ਇਲੈਕਟ੍ਰੋਲਾਈਟਸ ਆ ਗਏ ਬਾਈ।
ਅੱਛਾ, ਇਲੈਕਟ੍ਰੋਲਾਈਟਸ ਨੇ।
ਇਲੈਕਟ੍ਰੋਲਾਈਟਸ ਆ ਗਏ ਬਾਈ। ਇਹਨਾਂ ਦਿਨਾਂ ਚ ਆ ਕੇ ਕੀ ਹੁੰਦਾ ਕਿ ਹੁਣ ਜਿਵੇਂ ਤੁਹਾਨੂੰ ਪਤਾ ਡੀਹਾਈਡਰੇਸ਼ਨ ਦੇ ਕੇਸ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੇ ਕਿਉਂਕਿ ਗਰਮੀ ਆ ਗਈ ਬਾਈ।
ਹੂੰ ਹੂੰ ਹੂੰ
ਠੀਕ ਹੈ ਜੀ, ਤੇ ਇਹਦੇ ਚ 9-10 ਤਰ੍ਹਾਂ ਦੇ ਨਮਕ ਹੈ ਬਾਈ, ਜ਼ਿੰਕ ਹੈ, ਹੋਰ ਕਾਫੀ ਚੀਜ਼ਾਂ ਪਾਈਆਂ ਬਾਈ, ਇਲੈਕਟ੍ਰੋਲਾਈਟਸ ਨੇ। ਇਹਨੂੰ ਕਰਨਾ ਕੀ ਹੈ, ਬਸ ਇਹਦੇ ਵਿੱਚ ਵਿਚਾਲੇ ਸੁਰਾਖ ਹੈ ਜੀ, ਰੱਸਾ ਪਾ ਕੇ ਤੇ ਘੋੜੇ ਆਲੇ ਦੁਆਲੇ ਬੰਨ੍ਹ ਦਿਓ ਜੀ, ਇਹਨੂੰ ਚੱਟਣਗੇ ਤੇ ਬੋਡੀ 'ਚ ਪਿਆਸ ਦਾ ਲੈਵਲ ਵਧੇਗਾ ਤੇ ਪਾਣੀ ਜ਼ਿਆਦਾ ਪੀਣਗੇ ਬਾਈ।
ਵੀ ਆਹ ਚੀਜ਼ ਵੀ ਇਹ ਦਿਨਾਂ 'ਚ ਪੀਂਦੇ ਵੀ ਘੱਟ ਨੇ।
ਜੀ।
ਹੁਣ ਸਾਡੇ ਘਰੇ ਹੁਣੇ ਤੋਂ ਹੀ ਮਤਲਬ ਸ਼ੱਕਰ ਦੇ ਬੇਸਣ ਘੋਲ ਕੇ ਘੋੜਿਆਂ ਨੂੰ ਪਿਲਾਉਣ ਲੱਗ ਗਏ, ਪਾਣੀ ਘੱਟ ਪੀਂਦੇ ਨੇ। ਆਹ ਚੀਜ਼ ਵੀ ਨੋਟ ਕਰ ਲਿਓ ਬਈ। ਇਹਦਾ ਪ੍ਰੋਡਕਟ ਦਾ ਕੀ ਕਿੰਨਾ
ਇਹ HNB ਇਹ 2 ਕਿਲੋ ਦੀ ਪੈਕਿੰਗ ਹੈ ਜੀ, 500 ਦਾ ਪੈਂਦਾ ਬਾਈ।
500 ਦਾ ਪੈਂਦਾ।
500 ਦਾ ਪੈਂਦਾ ਬਾਈ।
ਤੇ ਇੱਕ ਜਾਨਵਰ ਨੂੰ ਕਿੰਨੇ ਕੁ ਦਿਨ ਚੱਲਦਾ?
ਇਹ ਇੱਕ ਜਾਨਵਰ ਨੂੰ 2 ਤੋਂ 2.5 ਮਹੀਨੇ ਕੱਢ ਜਾਂਦਾ ਜੀ।
ਫਿਰ ਤਾਂ ਗਰਮੀ ਤਾਂ ਨੇੜੇ ਲਾ ਦੂ।
ਹਾਂ, ਨੇੜੇ ਲਾ ਦੂ ਬਾਈ।
ਠੀਕ ਹੈ ਜੀ, ਨਹੀਂ ਬਹੁਤ ਚੰਗੀ ਚੀਜ਼ ਆ ਵੀਰੇ, ਜਿਵੇਂ ਡੀਹਾਈਡਰੇਟ ਹੁੰਦਾ ਜਾਨਵਰ ਕੋਈ ਵੀ।
ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ ਸਟੱਡ ORS ਆ ਗਿਆ ਬਾਈ।
ਅੱਛਾ ਜੀ।
ਠੀਕ ਹੈ ਜੀ, ਜਦੋਂ ਹੁਣ ਆਪਾਂ ਘੋੜਿਆਂ ਨੂੰ ਇਹਨਾਂ ਦਿਨਾਂ ਚ ਆ ਕੇ ਜਦੋਂ ਐਕਸਰਸਾਈਜ਼ ਕਰਾਉਂਦੇ ਆ ਬਾਈ, ਕਿਉਂਕਿ ਐਕਸਰਸਾਈਜ਼ ਬੰਦ ਨਹੀਂ ਕੀਤੀ ਜਾ ਸਕਦੀ ਜੀ, ਸਰਦੀ ਹੈ ਗਰਮੀ ਹੈ।
ਬਿਲਕੁਲ।
ਉਹ ਗਰਮੀ ਜਾ ਕੇ ਐਕਸਰਸਾਈਜ਼ ਦੀ ਦਿੱਕਤ ਇਹ ਹੋ ਜਾਂਦੀ ਹੈ ਕਿ ਗਰਮੀ ਜਾ ਕੇ ਐਨੀਮਲ ਡੀਹਾਈਡਰੇਟ ਹੋਣ ਲੱਗ ਪੈਂਦੇ ਬਾਈ।
ਹਾਂਜੀ ਹਾਂਜੀ
ਠੀਕ ਹੈ, ਆਂਦੇ ਸਾਰ ਜਾਨਵਰਾਂ ਨੇ ਪਾਣੀ ਪੀਣਾ ਪਹਿਲਾਂ ਐਕਸਰਸਾਈਜ਼ ਕਰਕੇ। ਸੋ ਤੁਸੀਂ ਕੋਸ਼ਿਸ਼ ਕਰੋ ਕਿ 2 ਲੀਟਰ ਪਾਣੀ 'ਚ 50 ml ਜਿਹੜਾ ਸਟੱਡ ORS ਪਾ ਕੇ ਦਿਓ ਬਾਈ।
ਠੀਕ ਹੈ ਜੀ।
ਠੀਕ ਹੈ ਜੀ, ਐਨਰਜੀ ਪੂਰੀ ਬਾਈ, ਇਲੈਕਟ੍ਰੋਲਾਈਟਸ ਪੂਰੇ ਬਾਈ।
ਤੇ ਜਿਹੜਾ ਮਤਲਬ ਜੋ ਉਹਨਾਂ ਦਾ ਸਟੈਮਿਨਾ ਡਾਊਨ ਹੋਇਆ ਬਈ, ਨਾਲ ਪੂਰਾ ਕਰ ਦੇਣਾ।
ਜਾਂ ਡੀਹਾਈਡਰੇਟ ਹੁੰਦੇ ਆ।
ਡੀਹਾਈਡਰੇਟ ਹੁੰਦੇ ਬਾਈ, ਉਹਨਾਂ ਵਾਸਤੇ।
ਠੀਕ ਆ ਬਾਈ।
ਜੀ, ਸਟੱਡ ORS ਦੇ ਨਾਮ ਤੋਂ ਹੈ, ਲੀਟਰ ਤੇ 5 ਲੀਟਰ, 20 ਲੀਟਰ ਤੱਕ ਤੇ 50 ਲੀਟਰ ਤੱਕ ਦੀ ਪੈਕਿੰਗ ਅਵੇਲੇਬਲ ਹੈ ਬਾਈ।
ਪਰ ਡਾਕਟਰ ਸਾਹਿਬ, ਤੁਸੀਂ ਆਲ ਓਵਰ ਪੈਕੇਜ ਦੀ ਧਿਆਨ ਦਿੱਤਾ ਵੀ ਘੋੜੇ ਨੂੰ ਕਿਹੜੀ ਕਿਹੜੀ ਪ੍ਰੋਬਲਮ ਹੁੰਦੀ ਹੈ, ਉਸ ਹਿਸਾਬ ਦੀ ਤੁਸੀਂ ਪ੍ਰੋਡਕਟ।
ਜੀ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਠੀਕ।
ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਸਰ, ਸਾਡਾ ਹੁਣ ਜਿਹੜਾ ਮੇਨ ਅਸੀਂ ਕਹਿੰਦੇ ਛੋਟਾ ਪੈਕੇਟ ਬੜਾ ਧਮਾਕਾ ਜੀ।
ਅੱਛਾ ਜੀ।
ਸਾਡਾ ਆਹ ਪ੍ਰੋਡਕਟ ਹੈ ਜੀ ਇਨੋ ਦੇ ਨਾਮ ਤੋਂ।
ਅੱਛਾ ਜੀ।
ਹੁਣ ਫਿਰ ਗੱਲ ਕਰੀਏ ਕਿ ਇਹਨਾਂ ਦਿਨਾਂ 'ਚ ਤੂੜੀ ਤਾੜੀ ਨਵੀਂ ਆ ਜਾਏਗੀ, ਗੈਸ ਤੇਜ਼ਾਬ ਦੀ ਦਿੱਕਤਾਂ ਬਹੁਤ ਬਣ ਜਾਣੀਆਂ ਬਾਈ।
ਅੱਛਾ ਜੀ।
ਠੀਕ ਹੈ ਜੀ। ਆਹ ਪਾਊਡਰ 120 ਗ੍ਰਾਮ ਦਾ ਪਾਊਡਰ ਹੈ ਜੀ। ਇਹਦੇ 'ਚ ਤੁਹਾਨੂੰ ਦਿਖਾਉਣਾ ਮੈਂ, ਇਹਦੇ 'ਚ ਬਾਈ ਦੋ ਤਰ੍ਹਾਂ ਦੇ ਪਾਊਚ ਹੈ ਇਹਦੇ 'ਚ।
ਅੱਛਾ ਜੀ।
ਇੱਕ ਆਹ ਬਾਈ ਤੇ ਇੱਕ ਪਾਊਚ ਹੋਰ ਹੈ ਆਹ।
ਅੱਛਾ ਜੀ।
ਇਹਨੂੰ ਕਰਨਾ ਕਿ ਦੋਨਾਂ ਨੂੰ ਪਾੜ ਕੇ ਰਲਾ ਲਓ ਬਾਈ।
ਠੀਕ ਹੈ ਜੀ।
ਦੋਵੇਂ ਪਾੜ ਕੇ ਰਲਾ ਲਏ ਬਾਈ। ਰਲਾਉਣ ਤੋਂ ਬਾਅਦ ਬਾਈ ਅੱਧਾ ਪਾਊਡਰ ਹੁਣ ਤੇ ਅੱਧਾ ਪਾਊਡਰ ਦੇਣਾ 3 ਘੰਟਿਆਂ ਬਾਅਦ। ਜਿਹੜੇ ਘੋੜੇ ਗੈਸ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਬਦਹਜ਼ਮੀ ਹੈ, ਖਾਧਾ ਪੀਤਾ ਪਚਦਾ ਨਹੀਂ, ਲਿੱਦ ਬਹੁਤ ਢਿੱਲੀ ਕਰਦੇ ਪਏ ਆ।
ਠੀਕ ਹੈ ਜੀ।
ਠੀਕ ਹੈ। ਜਾਂ ਗੱਲ ਕਰੀਏ ਜਿੱਥੇ ਆਪਾਂ ਗੱਲ ਕਰੀਏ ਵੀ ਸਮੱਸਿਆ ਲੱਗਦੀ ਵੀ, ਕਿਉਂਕਿ ਗੈਸ ਤੇਜ਼ਾਬ ਤੋਂ ਸ਼ੁਰੂ ਹੁੰਦੀ ਜਿਹੜੀ ਬੰਨ ਦੀ ਸਮੱਸਿਆ।
ਹਾਂ, ਜੇ ਤੇਜ਼ਾਬ ਸਭ ਤੋਂ ਮਾੜਾ ਘੋੜੇ।
ਤੇਜ਼ਾਬ ਸਭ ਤੋਂ ਮਾੜਾ ਹੈ ਬਾਈ। ਮੈਂ ਜੇ ਆਹ ਮੈਂ ਔਨ ਰਿਕਾਰਡ ਫਿਰ ਕਹਿ ਰਿਹਾ ਕਿ ਇਹੋ ਜਿਹਾ ਪ੍ਰੋਡਕਟ ਫੀਲਡ 'ਚ ਕਿਸੇ ਕੰਪਨੀ ਦਾ ਨਹੀਂ ਆਇਆ ਹੈਗਾ।
ਠੀਕ ਹੈ ਬਾਈ।
ਇਹ ਸਪੈਸ਼ਲੀ ਇਨੋ ਹੈ। ਤੁਸੀਂ ਇਹਨੂੰ ਹੁਣੇ ਆਪਾਂ ਥੋੜੀ ਦੇਰ ਬਾਅਦ ਟਰਾਈ ਕਰਕੇ ਵੀ ਦਿਖਾਵਾਂਗੇ ਤੁਹਾਨੂੰ ਇਹਦਾ, ਜਦੋਂ ਆਪਾਂ ਵੀਡੀਓ ਰਿਕਾਰਡ ਕਰ ਲਾਂਗੇ ਉਸ ਤੋਂ ਬਾਅਦ।
ਜੀ ਜੀ।
ਹਾਂ, ਅੱਧਾ ਪਾਊਡਰ ਹੁਣ, ਅੱਧਾ ਪਾਊਡਰ 3 ਘੰਟੇ ਬਾਅਦ ਦੇਣਾ ਬਾਈ।
ਠੀਕ ਹੈ ਜੀ।
ਤੇ ਸਿਰਫ 150 ਤੋਂ 160 ਰੁਪਏ ਡੱਬੀ ਫਾਰਮਰ ਨੂੰ ਮਿਲ ਜਾਣੀ ਹੈ ਬਾਈ।
ਠੀਕ ਹੈ ਬਾਈ।
ਤੇ ਇਹਦਾ ਹੱਲ ਨਾ ਹੋਏ ਬਾਈ ਤਾਂ ਫਾਰਮਰ, ਜੇ ਫਾਰਮਰ ਡੱਬੀ ਚੱਕ ਕੇ ਘੁੰਮਦਾ ਨਾ ਫਿਰੇ ਬਾਈ, ਆਹੀ ਚਾਹੀਦਾ ਯਾਰ।
ਅੱਛਾ ਬਾਈ।
ਫਿਰ ਸਵਾਦ ਆਇਆ ਗੱਲ ਦਾ ਬਾਈ ਯਾਰ।
ਚੰਗਾ ਪ੍ਰੋਡਕਟ ਹੈ ਵੀ, ਮੈਂ ਫਸਟ ਟਾਈਮ ਸੁਣਿਆ ਬਾਈ।
ਹਾਂ।
ਕਿਉਂਕਿ ਕਈ ਵਾਰ ਨਾ ਜਾਨਵਰ ਨੂੰ ਅਫਾਰੇ ਵਾਂਗੂ ਹੋ ਜਾਂਦਾ, ਕੁੱਖ ਬਾਹਰ ਨੂੰ ਆਉਂਦੀ ਹੈ।
ਹਾਂ। ਹਾਂ, ਬਾਹਰ ਨੂੰ ਆਉਂਦੀ, ਬਿਲਕੁਲ ਬਿਲਕੁਲ।
ਆਪਾਂ ਤੋਂ ਦਰਦ ਵਾਲੇ ਟੀਕੇ ਰੱਖੀ ਜਾਂਦੇ।
ਜੀ ਜੀ ਜੀ।
ਚੀਜ਼ ਹੁੰਦੀ ਹੈ।
ਤੁਸੀਂ ਤੇਜ਼ਾਬ, ਮੇਨ ਸਮੱਸਿਆ ਤੇਜ਼ਾਬ ਦੀ, ਤੇਜ਼ਾਬ ਅੰਦਰ ਹੈ। ਹੁਣ ਪੇਟ ਟੀਕੇ ਜਿੰਨੇ ਮਰਜ਼ੀ ਲਾਈ ਜਾਓ।
ਕਈ ਵਾਰ ਜਿਵੇਂ ਹੁਣ ਮੂੰਗਫਲੀ ਦਾ ਭੋਗ ਖਾਂਦੇ ਆ, ਉਹਦੇ ਨਾਲ ਥੋੜੀ ਜਿਹੀ ਸਮੱਸਿਆ ਆ ਜਾਂਦੀ।
ਸਮੱਸਿਆ ਆ ਜਾਂਦੀ ਹੈ, ਬਿਲਕੁਲ ਬਿਲਕੁਲ।
ਪੀਐਚ ਲੈਵਲ ਵੱਧ।
ਜੀ, ਆਹ ਪਾਊਡਰ ਹੈ ਸਟੱਡ ਇਨੋ ਦੇ ਨਾਮ ਤੋਂ, 120 ਗ੍ਰਾਮ ਦੀ ਪੈਕਿੰਗ ਹੈ ਬਾਈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਰਾਮਬਾਣ ਹੈ ਬਈ, ਛੋਟਾ ਪੈਕੇਟ ਬੜਾ ਧਮਾਕਾ ਅਸੀਂ ਕਹਿੰਦੇ ਆ।
ਠੀਕ ਹੈ।
ਠੀਕ ਹੈ ਜੀ, ਘੋੜਿਆਂ ਵਾਸਤੇ ਵਰਦਾਨ ਵੀ ਇਹ।
ਠੀਕ ਹੈ ਬਾਈ ਜੀ, ਠੀਕ। ਉਹ ਹੋਰ ਕਿਹੜਾ ਪ੍ਰੋਡਕਟ ਰਹਿ ਗਿਆ ਡਾਕਟਰ ਸਾਹਿਬ ਆਪਣਾ? ਇਹ ਰਹਿ ਗਿਆ ਕਿ?
ਹਾਂ, ਇਹ ਆ ਗਿਆ ਸਿਲਕ ਐਂਡ ਸ਼ਾਈਨ ਸ਼ੈਂਪੂ ਆ ਗਿਆ ਜੀ, ਹੁਣ ਗਰਮੀਆਂ 'ਚ ਨਹਾਉਣ ਵਾਸਤੇ। ਠੀਕ ਹੈ ਜੀ। ਤੇ ਸਟੱਡ ORS ਆ ਗਿਆ ਤੇ ਨਹੀਂ ਬਾਈ, ਇੱਕ ਪ੍ਰੋਡਕਟ ਬਸ ਬਾਈ, ਇੰਨੇ ਪ੍ਰੋਡਕਟ ਆਪਣੇ ਬਹੁਤ ਹੈ ਜੀ। ਠੀਕ ਹੈ ਜੀ। ਬਾਕੀ ਜੇ ਕੋਈ ਫਾਰਮਰ ਸਾਡੇ ਨਾਲ ਕੰਟੈਕਟ ਕਰਦਾ ਹੈ ਤਾਂ ਬਕਾਇਦਾ ਅਸੀਂ ਉਹਨੂੰ PDF ਸਾਰੀ ਭੇਜ ਦਿੰਦੇ ਹੁੰਦੇ ਹਾਂ।
ਅੱਛਾ, ਇਹ ਨਵਾਉਣ ਵਾਸਤੇ ਆ?
ਜੀ ਹਾਂ, ਇਹ ਨਵਾਉਣ।
ਨੁਕਰੇ ਦੀ ਫੋਟੋ ਲਾਈ ਹੋਈ ਆ ਤੁਸੀਂ?
ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਨੁਕਰਿਆਂ ਸੇ ਬੈਠਾ, ਜਿਹੜੇ ਨੁਕਰੇ ਮਤਲਬ ਪੀਲਾਪਨ ਨਹੀਂ ਛੱਡਦੇ ਬਾਈ।
ਹਾਂ, ਨੁਕਰੇ ਵਾਲਿਆਂ ਨੂੰ ਜ਼ਿਆਦਾ ਲੋੜ ਪੈਂਦੀ ਹੈ ਸ਼ੈਂਪੂਆਂ ਦੀ, ਮਾਰਵਾੜੀ ਨੂੰ ਘੱਟ ਪੈਂਦੀ ਹੈ ਜੀ।
ਜਿਹੜੇ ਪੀਲਾਪਨ ਨਹੀਂ ਛੱਡਦੇ ਬਾਈ, ਲਾ ਕੇ 10 ਤੋਂ 15 ਮਿੰਟ ਛੱਡ ਦੇਣਾ ਬਾਈ, ਨਾਲ ਨਾਲ ਨਹੀਂ ਨਵਾਉਣਾਗਾ, ਲਾ ਕੇ 15 ਮਿੰਟ ਛੱਡ ਦਿਓ, ਉਸ ਤੋਂ ਬਾਅਦ ਕੋਸੇ ਕੋਸੇ ਪਾਣੀ ਨਾਲ ਨਵਾਓ ਬਾਈ, ਪੀਲਾਪਨ 2 ਤੋਂ 3 ਵਾਰ ਨਵਾਉਣ 'ਚ ਬਿਲਕੁਲ ਸਾਫ਼ ਹੋ ਜਾਏਗਾ ਬਾਈ।
ਲੋ ਮਿੱਤਰੋ, ਮੈਂ ਤੁਹਾਨੂੰ ਨਪੋਲੀਅਨ ਕੰਪਨੀ ਦੇ ਕਾਫੀ ਸਾਰੇ ਪ੍ਰੋਡਕਟ ਦਿਖਾਇਆ, ਬੱਚਿਆਂ ਵਾਲੇ, ਰਿਪੀਟਰ ਘੋੜੀਆਂ ਵਾਲੇ, ਸਟੈਲੀਅਨ ਵਾਸਤੇ।
ਮਤਲਬ ਹਰ ਇੱਕ ਚੀਜ਼ ਦੇ ਡੀਹਾਈਡਰੇਟ ਵਾਸਤੇ, ਕੋਈ ਜਾਨਵਰ ਜਿਹੜੇ ਨੂੰ ਦਰਦ ਹੋ ਜਾਏ ਉਹਦੇ ਵਾਸਤੇ ਟੈਬਲੇਟ। ਬਾਕੀ ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਕਰ ਲਿਓ, ਮੈਂ ਨੰਬਰ ਦੇਤਾ। ਤੇ ਡਾਕਟਰ ਸਾਹਿਬ, ਚਲੋ ਮੈਨੂੰ ਵੀ ਚੰਗਾ ਲੱਗਿਆ, ਕੁਝ ਚੀਜ਼ਾਂ ਮੈਂ ਨਵੀਆਂ ਦੇਖੀਆਂ ਨੇ ਤੁਹਾਡੇ ਤੋਂ, ਹਨਾ?
ਜੀ ਬਾਈ ਜੀ।
ਉਮੀਦ ਕਰਦੇ ਹਾਂ ਵੀ ਚਲੋ ਘੋੜਿਆਂ 'ਚ ਹੋਰ ਵੀ ਬਰੀਕੀ ਦੇ ਨਾਲ ਕੰਮ ਹੋਵੇ, ਕਿਉਂਕਿ ਮੈਡੀਸਨ ਜਾਂ ਡਾਕਟਰੀ ਸਹੂਲਤ ਕਹਿ ਰਹੀ ਹੈ ਨਾ, ਉਹ ਬਹੁਤ ਘੱਟ ਆ ਆਪਣੇ ਪੰਜਾਬ ਦੇ ਵਿੱਚ, ਭਾਵੇਂ ਕੁਝ ਵੀ ਆ, ਕਿਉਂਕਿ ਲੋਕਾਂ ਕੋਲ ਮਹਿੰਗੇ ਘੋੜੇ ਬਹੁਤ ਆ, ਬਟ ਜਿਹੜੀ ਸਹੂਲਤ ਆ, ਜਿਵੇਂ ਤੁਸੀਂ ਹੁਣ ਗੋਲੀ ਦੱਸੀ ਆ ਦਰਦ ਵਾਲੀ, ਕਈ ਬੰਦਿਆਂ ਨੂੰ ਟੀਕਾ ਨਹੀਂ ਲਾਉਣਾ ਆਉਂਦਾ ਤਾਂ ਉਹ ਬਹੁਤ ਪ੍ਰੋਬਲਮ ਚ ਆ ਜਾਂਦਾ, ਡਾਕਟਰ ਟਾਈਮ ਤੇ ਨਹੀਂ ਪਹੁੰਚਦਾ, ਓਨੇ ਟਾਈਮ ਨੂੰ ਬੰਦੇ ਦਾ ਨੁਕਸਾਨ ਹੋ ਜਾਂਦਾ।
ਜੀ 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 ਬਿਲਕੁਲ ਬਿਲਕੁਲ।
ਠੀਕ ਹੈ ਜੀ। ਨਹੀਂ, ਬਹੁਤ ਚੰਗੇ ਪ੍ਰੋਡਕਟ ਨੇ ਡਾਕਟਰ ਸਾਹਿਬ ਤੁਹਾਡੇ। ਬਾਕੀ ਜਿਹੜੇ ਦੋਸਤ ਵਰਤਣਗੇ ਉਹ ਆਪਾਂ ਨੂੰ ਦੱਸਣਗੇ, ਜਿਵੇਂ ਬਾਈ ਜਗਵੀਰ ਨੇ ਦੱਸਿਆ ਵੀ ਹਾਂ ਭਾਈ ਪ੍ਰੋਡਕਟ ਦੇ ਨਾ ਸਾਨੂੰ ਫਾਇਦਾ ਹੋਇਆ।
ਦੇਖੋ ਸਰ, ਦੇਖੋ, ਮੇਰਾ ਮੰਨਣਾ ਹੈ ਕਿ ਤੁਹਾਨੂੰ ਨਾ ਕੋਆਪਰੇਟਿਵ ਨੇਚਰ ਦਾ ਹੋਣਾ ਚਾਹੀਦਾ ਹੈ। ਤੁਸੀਂ ਕੋਆਪਰੇਟ ਕਰਨ ਵਾਲੇ ਹੋ ਨਾ, then ਤੁਸੀਂ ਗਰੋ ਕਰ ਸਕਦੇ ਹੋ, ਮਤਲਬ ਗਰੋਥ ਕਰ ਸਕਦੇ ਹੋ।
ਜੀ ਜੀ
ਹਨਾ ਜੀ? ਹੁਣ ਮੇਰੇ ਤੋਂ ਕੋਈ ਫਾਰਮਰ 20,000 ਦੀ ਦਵਾਈ ਮੰਗਾ ਲੈਂਦਾ ਬਾਈ, ਤੇ ਮੈਂ 20,000 ਦੀ ਦਵਾਈ ਦੇ ਕੇ ਮੁੜ ਕੇ ਰਿਜ਼ਲਟ ਨਹੀਂ ਮਿਲਿਆ, ਮੁੜ ਕੇ ਫੋਨ ਦਾ ਨੰਬਰ ਬੰਦ ਕਰ ਲਾਂ, ਤਾਂ ਮੇਰੇ ਵਾਸਤੇ ਬਹੁਤ ਮਾੜੀ ਗੱਲ ਹੈ ਬਾਈ।
ਹਾਂਜੀ ਮਾੜੀ ਗੱਲ ਹੈ, ਸਹੀ ਗੱਲ ਹੈ।
ਮੇਰਾ ਫਰਜ਼ ਇਹ ਬਣਦਾ ਹੈ ਕਿ ਉਸ ਬਾਈ ਦਾ ਮਸਲਾ ਹੱਲ ਕੀਤਾ ਜਾਵੇ, ਭਾਵੇਂ ਪੱਲੋਂ ਪੈਸੇ ਜੇਬ 'ਚ ਲੱਗ ਜਾਣ।
ਬਿਲਕੁਲ। ਲਓ ਮੈਂ ਤੁਹਾਨੂੰ ਨੋਟ ਕਰ ਲਿਓ ਬਾਈ, ਅਬੋਹਰ ਹੈ ਆਪਣਾ ਜੀ?
ਹਾਂਜੀ, ਖਾਸ ਅਬੋਹਰ।
ਹਾਂ ਬਾਈ ਸੋਨੀ ਨਾਲ ਮੈਂ ਤੁਹਾਡੀ ਗੱਲਬਾਤ ਕਰੀ, ਸਾਡੇ ਡਾਕਟਰ ਸਾਹਿਬ ਨਾਲ। ਪ੍ਰੋਡਕਟ ਤੁਹਾਨੂੰ ਕਿਵੇਂ ਲੱਗੇ? ਬਾਕੀ ਕੋਈ ਵੀ ਤੁਹਾਨੂੰ ਕਿਸੇ ਚੀਜ਼ ਬਾਰੇ ਨੌਲੇਜ ਲੈਣੀ ਹੈ, ਤੁਸੀਂ ਬੇਝਿਜਕ ਹੋ ਕੇ ਫੋਨ ਲਾ ਲਿਓ। ਧੰਨਵਾਦ ਜੀ ਬਹੁਤ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ।